ਪਿਆਰੇ ਦੋਸਤੋ, ਫਿਰ ਤੋਂ ਇੱਕ ਵਾਰੀ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ Subhash Goyal health show ਦੇ ਵਿੱਚ। ਕਈ ਸਾਲ ਪਹਿਲਾਂ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਸੁਣਿਆ ਸੀ ਆਪਾਂ, ਸਾਰਿਆਂ ਨੇ ਸੁਣਿਆ। ਕਿਹਦੇ ਕੋਲੇ ਅੱਜ ਕੱਲ੍ਹ ਟਾਈਮ ਟਾਈਮ ਤਾਂ ਕੱਢਣਾ ਹੀ ਪੈਂਦਾ। ਇਸ ਗੀਤ ਦੇ ਬੋਲਾਂ ਨੇ ਮੈਨੂੰ ਦਿਲ ਦੀਆਂ ਗਹਿਰਾਈਆਂ ਤੱਕ ਪ੍ਰਭਾਵਿਤ ਕੀਤਾ ਸੀ ਔਰ ਸੱਚਮੁੱਚ ਸਮੇਂ ਦੀ ਕਦਰ ਕਰਨਾ ਸਿਖਾਇਆ ਸੀ। ਔਰ ਅੱਜ ਇਸ ਗਾਣੇ ਦੇ ਜਿਹੜੇ ਗਾਇਕ ਆ ਉਹਨਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਤੁਹਾਡੇ ਆਪਣੇ show Subhash Goyal health show ਦੇ ਵਿੱਚ। ਸੂਰਾਪੁਰੀ ਜੀ, ਇੱਕ ਤੁਹਾਡਾ ਆਪਾਂ ਸ਼ੋਅ 'ਚ ਗੱਲ ਕਰ ਰਹੇ ਸੀ ਟਾਈਮ ਦੀ, ਟਾਈਮ ਕਿਹਦੇ ਕੋਲ ਅੱਜ ਕੱਲ੍ਹ ਉਹ ਕੱਢਣਾ ਹੀ ਪੈਂਦਾ, ਤੇ ਤੁਹਾਡੇ ਗੀਤ ਦੇ ਵਿੱਚ ਵੀ ਇਹ ਬੜੇ ਖੂਬਸੂਰਤ ਬੋਲ ਆਉਂਦੇ ਰਹਿੰਦੇ ਆ।
ਜੀ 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 ਜੀ
ਤੇ ਅੱਜ ਆਪਾਂ ਇਸੇ ਟੈਗਲਾਈਨ ਤੋਂ ਸ਼ੁਰੂ ਕਰਾਂਗੇ ਅੱਜ ਦੇ ਸ਼ੋਅ ਦੀ ਚਰਚਾ ਕਿ ਕਿਵੇਂ ਲੋਕੀ ਨਸ਼ੇ ਕਰਦੇ ਆ, ਕਿਵੇਂ ਲੋਕੀ ਜ਼ਿੰਦਗੀ ਦੇ ਵਿੱਚ ਆਪਣੀ ਹੈਲਥ ਦੇ ਸਾਂਭ ਸੰਭਾਲ ਲਈ ਟਾਈਮ ਕੱਢਦੇ ਆ ਕਿ ਨਹੀਂ ਕੱਢਦੇ ਆ।
ਜੀ ਹੂੰ ਜੀ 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 ਨਹੀਂ ਗੋਇਲ ਸਾਹਿਬ, ਸਹੀ ਗੱਲ ਆ ਵੀ ਤੁਹਾਨੂੰ ਜਿਹੜਾ ਸਮਾਂ ਹੈ ਨਾ, ਜਿਹਦੇ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ, ਗੁਰੂ ਘਰ ਜਾਣ ਲਈ, ਦੋਸਤਾਂ ਮਿੱਤਰਾਂ ਲਈ, ਐਦਾਂ ਸਰੀਰ ਲਈ ਟਾਈਮ ਵੀ ਕੱਢਣਾ ਜ਼ਰੂਰੀ ਹੈ, ਹਨਾ।
ਜੀ ਹੂੰ
ਹਰ ਚੀਜ਼ ਲਈ ਸਮਾਂ ਜਿਹੜਾ ਆ ਉਹ ਕੱਢਣਾ ਚਾਹੀਦਾ।
ਜੀ ਜੀ ਜੀ
ਸੋ ਜ਼ਰੂਰ ਉਹ ਦੋ ਲਾਈਨਾਂ, ਹਨਾ। ਉਹ ਦੁਨੀਆ ਚਲੋ ਚਲੀ ਦਾ ਮੇਲਾ, ਇੱਥੇ ਕੋਈ ਨਾ ਦਿਸਦਾ ਵਿਹਲਾ। ਦੁਨੀਆ ਚਲੋ ਚਲੀ ਦਾ ਮੇਲਾ, ਇੱਥੇ ਕੋਈ ਨਾ ਦਿਸਦਾ ਵਿਹਲਾ। ਪਰ ਕੁਝ ਪਾਉਣੇ ਲਈ ਕੁਝ ਤਾਂ ਯਾਰੋ ਛੱਡਣਾ ਹੀ ਪੈਂਦਾ ਏ, ਯਾਰੋ ਛੱਡਣਾ ਹੀ ਪੈਂਦਾ ਏ। ਕੀਹਦੇ ਕੋਲੇ ਅੱਜ ਕੱਲ ਟਾਈਮ, ਟਾਈਮ ਤਾਂ ਕੱਢਣਾ ਹੀ ਪੈਂਦਾ ਏ। ਗੋਇਲ ਸਾਹਿਬ, ਇੱਕ ਇਹਦੇ ਵਿੱਚ ਨਾ ਇੱਕ ਅੰਤਰਾ ਸੀ ਤੇ ਉਹ ਉਹ ਹੈਲਥ ਨਾਲ ਰਿਲੇਟਡ ਹੀ ਹੈ।
ਜੀ ਹੂੰ ਹੂੰ
ਕਹਿੰਦਾ ਵੀ ਖਾ ਖਾ ਗੋਗੜ ਬੜੀ ਵਧਾਈ, ਹੁਣ ਨਹੀਂ ਉੱਠਿਆ ਜਾਂਦਾ ਭਾਈ।
ਹੂੰ
ਖਾ ਖਾ ਗੋਗੜ ਬੜੀ ਵਧਾਈ, ਹੁਣ ਨਹੀਂ ਉੱਠਿਆ ਜਾਂਦਾ ਭਾਈ। ਵੈਦਾਂ ਦਿੱਤੀ ਬੜੀ ਦਵਾਈ, ਉਹ ਤਾਂ ਕਿਸੇ ਕੰਮ ਨਾ ਆਈ। ਐਦਾਂ ਜਾਣੀ ਨਹੀਂ ਘਟਾਈ, ਉੱਠ ਕੇ ਭੱਜਣਾ ਹੀ ਪੈਂਦਾ। ਕਿਹਦੇ ਕੋਲ ਅੱਜ ਕੱਲ ਟਾਈਮ, ਟਾਈਮ ਤਾਂ ਕੱਢਣਾ ਹੀ ਪੈਂਦਾ ਹੈ।
ਕੱਢਣਾ ਹੀ ਪੈਂਦਾ। ਇਹ ਤੁਹਾਡੇ ਅੰਤਰੇ ਦੇ ਵਿੱਚ ਹੀ ਸਾਰਾ ਇਲਾਜ ਹੈ।
ਜੀ ਹਾਂਜੀ, ਹਾਂ ਹਾਂ, ਭੱਜਣਾ ਹੀ ਪੈਂਦਾ ਭਾਈ।
ਗੋਗੜ ਜਿਹੜੀ ਵਧਾਈ, ਵੈਦ ਨੇ ਦਿੱਤੀ ਬੜੀ ਦਵਾਈ, ਉਹ ਕਿਸੇ ਕੰਮ ਨਾ ਆਈ, ਉੱਠ ਕੇ ਭੱਜਣਾ ਹੀ ਪੈਂਦਾ ਹੈ। ਤੇ ਦਵਾਈ ਵੀ ਤਾਂ ਹੀ ਕੰਮ ਕਰੂ ਜੇ ਭੱਜੂ। ਖਾ ਕੇ ਦਵਾਈ, ਜੇ ਆਪਾਂ ਕੈਪਸੂਲ ਖਾ ਕੇ ਦੋ ਮਾਰੀਏ ਪੈਗ ਠੰਡੇ ਠੰਡੇ ਬਰਫ਼ ਵਾਲੇ ਤੇ ਉੱਤੋਂ ਚਿੱਲੀ ਚਿਕਨ ਅੱਗ ਵਰਗਾ ਖਾ ਜਾਈਏ, ਤਾਂ ਫਿਰ ਕੁਛ ਤੇ ਉਹਨੇ ਕਰਨਾ ਹੀ ਅੰਦਰ ਜਾ ਕੇ।
ਹਾਂ, ਬਿਲਕੁਲ ਬਿਲਕੁਲ ਜੀ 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 ਹਾਂ, ਨਹੀਂ ਨਹੀਂ, ਨਾਲੇ ਵੈਦ ਵੈਦ ਤੇ ਡਿਪੈਂਡ ਆ ਜੀ।
ਤੇ ਡਿਪੈਂਡ ਹੈ ਜੀ। ਹੁਣ ਹੁਣ ਕਈ ਵੈਦ ਨੇ ਸਾਡੇ ਭਰਾ, ਗੁੱਸਾ ਨਾ ਕਰਿਓ, ਕਈ ਗੱਲਾਂ ਖੁੱਲ੍ਹ ਕੇ ਵੀ ਕਰਨੀਆਂ ਪੈਂਦੀਆਂ ਨੇ ਉਹਨਾਂ ਨੂੰ।
ਹਾਂ ਹੂੰ ਜੀ
ਨਾ ਜਾ ਕੇ ਲੋਕ ਐਂ ਕਹਿੰਦੇ ਆ ਵੀ ਬਸ ਮੇਰੇ ਤਾਂ ਮੁੰਡੇ ਦਾ ਵਿਆਹ ਹੈ ਦਸ ਦਿਨਾਂ ਤੱਕ, ਵੀ ਮੇਰਾ ਮੋਟਾਪਾ ਘਟਾ ਦੇ, ਮੈਂ ਭੰਗੜਾ ਪਾਉਣਾ।
ਹੂੰ ਹੂੰ ਹੂੰ
ਹੁਣ ਬਈ ਤੂੰ ਪਿਛਲੇ ਚਾਲੀ ਸਾਲਾਂ ਤੋਂ ਪੰਜਾਹ ਸਾਲਾਂ ਤੋਂ ਰੱਜ ਕੇ ਖਾਧਾ ਪੀਤਾ ਹੈ, ਤੇ ਦਸ ਦਿਨ 'ਚ ਵੈਦ ਕੀ ਕਰੂਗਾ?
ਜੀ
ਕੋਈ ਉਹਦੇ ਕੋਲ ਛੜੀ ਤੇ ਹੈ ਨਹੀਂ। ਫਿਰ ਉਹ ਕੁਛ ਨਾ ਕੁਛ ਸਟੀਰਾਇਡ, ਕੁਛ ਨਾ ਕੁਛ ਪੁੱਠੀ ਚੀਜ਼ ਦਊਗਾ, ਹੈ ਨਾ, ਤੇ ਉਹਦਾ ਨੁਕਸਾਨ ਹੁੰਦਾ।
ਜੀ ਹਾਂ
ਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਨਿਰਾਪੁਰਾ, ਜਿਵੇਂ ਅਸੀਂ ਕਹਿੰਦੇ ਹੁੰਦੇ ਕਿ ਵੈਦ ਨੂੰ ਉਨਾ ਕੁ ਟਾਈਮ ਜ਼ਰੂਰ ਦਿਓ ਜਿੰਨਾ ਕੁ ਟਾਈਮ ਉਹ ਤੁਹਾਡੀ ਸੇਵਾ ਕਰ ਸਕੇ, ਤੁਹਾਡਾ ਕੰਮ ਕਰ ਸਕੇ।
ਜੀ
ਹਾਂ, ਇਹ ਜ਼ਰੂਰ ਹੈ ਕਿ ਆਯੁਰਵੇਦ ਸਿਸਟਮ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਬਹੁਤ ਨੇ ਕਿ ਲੋਕਾਂ ਨੂੰ ਖਾਂਦੇ ਪੀਂਦੇ ਰੱਖ ਕੇ ਵੀ ਉਹਨਾਂ ਦਾ weight maintain ਕੀਤਾ ਜਾਂਦਾ
ਜੀ ਜੀ
ਬਿਲਕੁਲ, ਮਤਲਬ ਇੱਕ ਆਪਾਂ ਨੂੰ ਸਹੀ ਖਾਣ ਦੇ ਨਾਲ ਨਾਲ ਵੈਦ ਫੇਰ ਹੀ ਕੁਝ ਕਰ ਸਕਦੇ ਜੇ ਆਪਾਂ ਸਹੀ ਖਾ ਰਹੇ ਹਾਂ,
ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ ਜੀ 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 ਹਾਂ ਬਿਲਕੁਲ ਬਿਲਕੁਲ।
ਪਲੱਸ ਆਪਾਂ ਐਕਸਰਸਾਈਜ਼ ਕਰ ਰਹੇ ਹਾਂ। ਤੁਸੀਂ ਮੈਨੂੰ ਪੁੱਛ ਰਹੇ ਸੀ ਨਾ ਮੈਂ weight ਕਿਵੇਂ ਘਟਾਇਆ, ਮੈਂ ਭੱਜ ਕੇ ਘਟਾਇਆ।
ਆ ਵਾਹ।
ਤੇ ਬਾਕੀ ਜਿੱਦਾਂ ਗੋਇਲ, ਮੈਂ ਇਕੱਲੀ ਭੱਜੀ ਸੀ, ਇਹ ਕਹਿ
ਤੁਸੀਂ ਭੱਜੇ ਕਿਹਦੇ ਨਾਲ ਸੀ? ਅੱਛਾ, ਇਕੱਲੇ ਭੱਜੇ।
ਨਹੀਂ, ਸਮੀਰ ਸਮੀਰ ਨਾਲ ਤਾਂ ਆਲਰੇਡੀ ਪਹਿਲਾਂ ਭੱਜ ਚੁੱਕੇ ਆ।
ਸਕਦੇ ਹੋ ਵੀ ਪਿੱਛੇ ਬਹੁਤ।
ਕਿਤੇ ਲੋਕ ਆਏ ਨਾ ਭੱਜ ਲੈਣ ਉੱਠ ਕੇ।
ਅੱਛਾ ਗੋਇਲ ਸਰ, ਮੇਰਾ ਇੱਕ ਕੁਐਸਚਨ ਆ, ਜਿੱਦਾਂ ਬਹੁਤ ਸਾਰੇ ਭੈਣ ਭਰਾ ਕਈ ਚੰਗੇ ਨਸ਼ੇ ਵੀ ਨੇ, ਜਿੱਦਾਂ ਸਾਨੂੰ ਗਾਉਣ
ਹੂੰ
ਬਿਲਕੁਲ।
ਦਾ ਹੈ, ਮੈਨੂੰ ਐਕਟਿੰਗ ਦਾ ਹੈ, ਹਨਾ, ਕਈਆਂ ਨੂੰ ਟਰੈਵਲ ਦਾ ਨਸ਼ਾ ਹੈ,
ਹੂੰ ਹੂੰ
ਹੂੰ ਹੂੰ
ਤੇ ਕਈ ਭੈਣ ਭਰਾ ਨੇ ਜਿਹੜੇ ਮਾੜੇ ਨਸ਼ੇ ਆਪਣੀ ਹੈਲਥ ਨੂੰ ਲਾ ਲੈਂਦੇ ਆ, ਉਹਨਾਂ ਨੂੰ ਆਪਣੀ ਹੈਲਥ ਸਹੀ ਕਰਨ ਲਈ, ਇਦਾਂ ਦੇ ਨਸ਼ਿਆਂ ਨੂੰ ਛੁਡਾਉਣ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਨਸ਼ਾ ਜੇ ਕਰ ਲਿਆ, ਦੇਖੋ ਕੋਈ ਵੀ ਇਨਸਾਨ ਜਨਮ ਤੋਂ ਨਸ਼ੇੜੀ ਪੈਦਾ ਨਹੀਂ ਹੁੰਦਾ,
ਜੀ
ਜੀ
ਉਹਦੇ ਤੇ ਇੱਕ ਟੈਗ ਲੱਗਦਾ ਵੀ ਇਹ ਨਸ਼ੇੜੀ ਹੋ ਗਿਆ, ਜਦ ਕਿ ਉਹ ਨਸ਼ੇੜੀ ਨਹੀਂ, ਉਹ ਬਿਮਾਰ ਹੁੰਦਾ, ਮੈਂਟਲੀ ਬਿਮਾਰ। ਪਹਿਲੀ ਵਾਰੀ ਉਹ ਨਸ਼ਾ ਕਰਦਾ, ਬੜਾ ਖੁਸ਼ ਹੁੰਦਾ, ਉਹਨੂੰ ਐਂ ਲੱਗਦਾ ਵੀ ਦੁਨੀਆ ਕੁਝ ਹੋਰ ਹੀ ਹੈ।
ਹੂੰ
ਹੂੰ
ਕਿਉਂਕਿ ਜਦੋਂ ਕੋਈ ਵੀ ਇਨਸਾਨ, ਜਿਵੇਂ ਬੱਚਾ ਮਾਂ ਦੇ ਪੇਟ 'ਚ ਹੁੰਦਾ, ਉਸ ਟਾਈਮ ਉਹ ਕਿਸੇ ਹੋਰ ਨੇੜ ਕੋਠੜੀ 'ਚ ਹੁੰਦਾ, ਜਦੋਂ ਜਨਮ ਲੈਂਦਾ ਤੁਸੀਂ ਦੇਖੋ ਨਿਕਲਣ ਸਾਰ ਚੀਕਾਂ ਮਾਰਨ ਲੱਗ ਜਾਂਦਾ, ਰੋਣ ਪਿੱਟਣ ਲੱਗ ਜਾਂਦਾ।
ਜੀ ਜੀ ਜੀ
ਕਿਉਂ?
ਜੀ
ਕਿਉਂ ਉਹਨੂੰ ਐਟਮੋਸਫੀਅਰ ਹੀ ਚੇਂਜ ਹੋ ਗਿਆ, ਕੁਛ ਦੁਨੀਆ ਹੀ ਹੋਰ ਹੋ ਗਈ, ਉਹਨੂੰ ਮਤਲਬ ਹਵਾ ਹੀ ਕੁਛ ਹੋਰ ਲੱਗੀ। ਤਾਂ
ਹੂੰ
ਹਾਂ ਹਾਂ
ਇਸੇ ਤਰ੍ਹਾਂ ਜਦੋਂ ਇਨਸਾਨ ਨਸ਼ਾ ਕਰਦਾ, ਤਾਂ ਉਹ ਪਹਿਲੀ ਵਾਰੀ ਜਦੋਂ ਨਸ਼ਾ ਕਰਦਾ, ਕੋਈ ਵੀ ਇਨਸਾਨ ਹੈ, ਕਿਸੇ ਚੀਜ਼ ਦਾ ਵੀ ਆ, ਤਾਂ ਉਹਨੂੰ ਲੱਗਦਾ ਯਾਰ ਮੈਂ ਐਵੇਂ ਹਨੇਰੇ 'ਚ ਹੀ ਬੈਠਾ ਰਿਹਾ, ਆਹ
ਜੀ
ਹੂੰ ਹੂੰ
ਯਾਰਾਂ ਮਿੱਤਰਾਂ ਨੇ ਜੇ ਬੜੀ ਵਧੀਆ ਚੀਜ਼ ਦਿੱਤੀ ਮੈਨੂੰ। ਉਹ ਹੌਲੀ ਹੌਲੀ ਕੀ ਹੁੰਦਾ, ਉਹ ਨਸ਼ਾ ਜਿਹੜਾ ਆਪਦੀ ਸਪੇਸ ਬਣਾ ਲੈਂਦਾ ਬਾਡੀ 'ਚ, ਉਹ ਜਾ ਕੇ ਇਨਸਾਨ ਦੇ ਬ੍ਰੇਨ ਦੇ ਵਿੱਚ ਜਿੰਨੇ ਹਾਰਮੋਨਸ ਆ ਉਹਨਾਂ ਨੂੰ ਡੈਮੇਜ ਕਰ ਦਿੰਦਾ।
ਹੂੰ ਹੂੰ
ਜੀ
ਹਾਰਮੋਨ ਡੈਮੇਜ ਹੋਣ ਦਾ ਮਤਲਬ ਹੈ ਕਿ ਜਹਾਜ਼ ਦਾ ਕਾਕਪਿਟ ਡੈਮੇਜ ਹੋ ਗਿਆ, ਉਹਦੇ ਵਿੱਚ ਬੈਠਾ ਪਾਇਲਟ ਵੀ ਜਿਹੜਾ ਸਾਡਾ ਸੈਰੋਟੋਨਿਨ ਹਾਰਮੋਨ ਹੈ ਉਹ ਵੀ ਡੈਮੇਜ ਹੋ ਗਿਆ, ਤੇ ਉਹ ਤੁਹਾਨੂੰ ਉੱਧਰ ਹੀ ਲੈ ਕੇ ਜਾਊ ਜਿੱਧਰ ਤੁਸੀਂ ਜਾਣਾ ਫਿਰ।
ਹੂੰ ਨਹੀਂ ਗੋਇਲ ਸਾਹਿਬ, ਗੱਲ ਇੱਦਾਂ ਨਾ ਵੀ ਬਹੁਤ ਚੀਜ਼ਾਂ ਇੱਦਾਂ ਹੈ, ਲਾਈਫ ਹੁਣ ਇੰਨੀ ਕੁ ਫਾਸਟ ਹੋ ਗਈ ਆ ਕਿ ਸਟ੍ਰੈਸ ਲੈਵਲ, ਨਿਸ਼ਾ ਜੀ ਨੂੰ ਵੀ
ਹੂੰ
ਹੂੰ ਹੂੰ ਹੂੰ ਹੂੰ
ਹੂੰ
ਪਤਾ, ਅਸੀਂ ਵੀ ਕੰਮਕਾਰ ਕਰਦੇ, ਲੇਟ ਆਵਰਸ ਆਣਾ, ਉਹ ਖਾਣਾ, ਕਈ ਵਾਰੀ ਬੰਦੇ ਨੂੰ ਨੀਂਦ ਨਹੀਂ ਆਉਂਦੀ।
ਹੂੰ
ਕੋ ਬਹੁਤ ਸਾਰੇ ਬੰਦੇ ਇਦਾਂ ਕਹਿੰਦੇ ਆ ਜੀ ਅਸੀਂ ਤਾਂ ਜੀ ਦੋ ਪੈਗ ਲਾ ਲਈਏ ਜਾਂ ਤਿੰਨ ਪੈਗ ਲਾ ਲਈਏ ਜਾਂ ਕੋਈ ਇਦਾਂ ਦਾ ਨਸ਼ਾ ਕਰ ਲਈਏ ਜਿਹਦੇ ਨਾਲ ਸਾਨੂੰ ਨੀਂਦ ਆ ਜਾਂਦੀ ਆ।
ਹਾਂ, ਪ੍ਰੋਬਲਮ।
ਹੂੰ
ਕੀ ਇਹ ਇਹ ਜ਼ਰੂਰੀ ਆ ਕਿ ਕਿ ਮਤਲਬ ਕਿਉਂ
ਇਹ ਮਨ ਹੈ, ਮਨ ਹੈ, ਮਨ ਦਾ ਕੀ ਸਮਝਾਉਣਾ, ਇਧਰੋਂ ਪੱਟਣਾ ਇੱਧਰ ਲਾਉਣਾ,
ਇੱਧਰ ਲਾਉਣਾ?
ਹਾਂ
ਮਨ ਦਾ ਕੀ ਸਮਝਾਉਣਾ।
ਹੂੰ
ਇਹ ਕੀ ਆ ਕਿ ਜੇ ਉਸ ਟਾਈਮ ਇਨਸਾਨ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈ ਕੇ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਇੱਕ ਚਮਚਾ, ਜਿਹਦੀ ਕੀਮਤ ਪੰਜਾਹ ਪੈਸੇ ਵੀ ਨਹੀਂ ਹੁੰਦੀ,
ਅੱਛਾ ਹੂੰ ਹੂੰ ਹੂੰ
ਜੀ ਜੀ
ਉਹ ਲੈ ਲਵੇ, ਉਹਨੂੰ ਲੈ ਕੇ ਆਪਣੇ ਜਿਹੜੇ ਪੈਰਾਂ ਦੇ ਗੂਠੇ ਆ ਉਹਨੂੰ ਲਾਵੇ ਤੇ ਪੈਰਾਂ ਦੀਆਂ ਤਲੀਆਂ ਨੂੰ ਲਾਵੇ, ਚੰਗੀ ਤਰ੍ਹਾਂ ਰਗੜ ਕੇ ਸੌਂ ਜੇ।
ਹੂੰ ਹੂੰ ਉਹ ਪੈਗ ਲਾ ਕੇ ਤਾਂ ਲਾ ਲੈਂਦੇ ਆ ਜੀ ਕਈ ਬੰਦੇ।
ਨਹੀਂ, ਹਾਂ ਹਾਂ, ਉਹ ਵੀ ਠੀਕ ਹੈ ਤੁਹਾਡੀ ਗੱਲ। ਲਾ ਕੇ ਪਤਾ ਕੀ ਹੈ, ਜਦੋਂ ਪੈਗ ਲਾਉਂਦਾ ਨਾ ਇਨਸਾਨ, ਇਹ ਇਹ ਤੁਸੀਂ ਨੋਟ ਕਰ ਲਿਓ ਗੱਲ, ਜਦੋਂ ਉਹਨੇ ਪੈਗ ਲਾ ਲਿਆ, ਹੋ ਸਕਦਾ ਪਹਿਲਾਂ ਕੁਛ ਨਾ ਪਤਾ ਲੱਗੇ, ਜਵਾਨੀ ਦੀ ਉਮਰ 'ਚ ਇੱਕ ਟਾਈਮ ਹੁੰਦਾ ਚਾਲੀ ਸਾਲ ਤੋਂ ਬਾਅਦ ਦੀ ਉਮਰ, ਉਹਦੇ ਫਿਰ ਪੈਰਾਂ 'ਚੋਂ ਅੱਗ ਨਿਕਲਦੀ ਹੈ ਪੈਗ ਲਾ ਕੇ ਵੀ ਰਾਤ ਨੂੰ
ਜੀ ਹੂੰ ਹੂੰ
ਓ
ਬੂਟ ਜਰਾਬਾਂ ਲਾਹ ਲਾ ਸਿੱਟਦਾ, ਉਸ ਟਾਈਮ ਫਿਰ ਉਹਨੂੰ ਤੇਲ ਦੀ ਜ਼ਰੂਰਤ ਆ, ਉਦੋਂ ਲਾ ਵੀ ਲੈਂਦਾ।
ਹੂੰ ਹੂੰ ਹੂੰ
ਉਦੋਂ ਲਾ, ਜੇ ਪਹਿਲਾਂ ਹੀ ਲੱਗ ਜੇ ਤਾਂ ਇਹਦੇ ਵੱਲ ਜਾਣਾ ਹੀ ਨਹੀਂ ਪੈਂਦਾ। ਔਰ ਦੂਜੀ ਗੱਲ, ਜਿਹੜੇ ਨਸ਼ੇ ਆ ਨਾ ਜੀ, ਉਹ ਜਦੋਂ ਲੱਗ ਜਾਂਦੇ ਨੇ ਸਰੀਰ ਨੂੰ, ਫਿਰ ਇਹਨਾਂ ਨੂੰ ਛਡਾਉਣਾ ਹੀ ਪੈਂਦਾ।
ਹੂੰ ਹੂੰ
ਫਿਰ ਐਂ ਨਹੀਂ ਹੈ ਵੀ ਇਹ ਬੰਦਾ ਆਪਦੀ ਮਰਜ਼ੀ ਨਾਲ ਛੱਡੂ, ਛੱਡੂ ਤਾਂ ਉਹਨੂੰ ਤੋੜ ਲੱਗਦੀ ਹੈ, ਤਕਲੀਫ ਹੁੰਦੀ ਹੈ, ਤੇ ਅੱਖਾਂ 'ਚੋਂ ਪਾਣੀ, ਨੱਕ 'ਚੋਂ ਨਜ਼ਲਾ, ਲੂਜ਼ ਮੋਸ਼ਨ, ਇੱਦਾਂ ਦੀ ਪ੍ਰੋਬਲਮ ਆਉਂਦੀਆਂ ਨੇ ਵੀ ਉਹ ਫਿਰ ਕਹਿੰਦਾ ਚੱਲ ਯਾਰ ਥੋੜ੍ਹਾ ਜਿਹਾ ਲਾ ਲੈਂਦੇ ਹਾਂ।
ਹਾਂ
ਉਹ ਫਸਿਆ ਹੁੰਦਾ, ਜਿਵੇਂ ਮੱਖੀ ਵਾਲੀ ਕਹਾਣੀ ਤੁਸੀਂ ਸੁਣੀ ਹੈ ਵੀ ਸ਼ਹਿਦ 'ਚ ਲਿਬੜ ਗਈ, ਤਾਂ ਫਿਰ ਉਹਦੇ ਫੰਗ ਜਦੋਂ ਤੱਕ ਨਹੀਂ ਵਾਸ਼ ਹੋਏ ਕਿਸੇ ਚੰਗੇ ਕਲਾਕਾਰ ਨੇ ਜਾਂ ਚੰਗੇ ਐਕਸਪਰਟ ਨੇ ਉਹਨੂੰ ਨਹੀਂ ਧੋ ਕੇ ਕੱਢਿਆ ਉਹ 'ਚੋਂ, ਉਨੀ ਦੇਰ ਉੱਡ ਨਹੀਂ ਸਕਦੀ।
ਹੂੰ ਜੀ ਹੂੰ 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 ਜੀ।
ਹੂੰ
ਜੇ ਉੱਥੇ ਮਰੂ।
ਪਰ ਬਹੁਤ ਸਾਰੇ ਇਦਾਂ ਦੇ ਹੁਣ ਨਸ਼ੇ ਆ ਗਏ ਆ ਨਿਸ਼ਾ ਜੀ, ਤੁਹਾਨੂੰ ਪਤਾ ਘਰਾਂ ਦੇ ਘਰ ਉਜਾੜ ਦਿੱਤੇ ਹਨਾ,
ਹੂੰ ਹੂੰ ਬਿਲਕੁਲ
ਹੂੰ ਹੂੰ
ਬਹੁਤ ਸਿੰਥੈਟਿਕ ਡਰੱਗਸ ਨੇ ਹਨਾ, ਪਰ ਆਹ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਨੇ ਘਰਾਂ ਦੇ ਘਰ ਪੰਜਾਬ ਦੇ ਉਜਾੜ ਤੇ ਜਾਂ ਹੋਰ ਸਟੇਟਾਂ ਦੇ ਵੀ ਸਾਡੇ ਜ਼ਿਆਦਾ ਉਜਾਗਰ ਹੋ ਰਹੇ ਨੇ, ਪਰ ਇਹ ਉਜਾੜਾ ਹੋ ਰਿਹਾ ਜੀ।
ਬਿਲਕੁਲ ਜੀ।
ਇਹਦਾ ਕੀ ਹੱਲ ਹੈ, ਕਿੱਦਾਂ ਇਹਨੂੰ ਮੈਨੇਜ ਕੀਤਾ ਜਾਵੇ?
ਪਹਿਲੀ ਗੱਲ ਤਾਂ ਸੁਰਾਪੁਰੀ ਜੀ ਮੈਂ ਤੁਹਾਨੂੰ ਦੱਸਦਾ, ਤੁਸੀਂ ਵੀ ਲੋਕਾਂ ਨੂੰ ਮੈਸੇਜ ਜਿਹੜਾ ਵੀ ਦਿਓਗੇ ਉਹ ਇੱਕ ਤੁਹਾਡਾ ਵੀ ਸਰਬੋ ਸਰਬੋਤਮ ਮੈਸੇਜ ਹੋਊਗਾ, ਹੁੰਦਾ ਹੀ ਆ, ਕਿਉਂਕਿ ਤੁਹਾਡੇ ਲੋਕੀ ਪਿਆਰ ਕਰਦੇ ਆ ਤੁਹਾਡੇ ਗੀਤਾਂ ਨੂੰ।
ਜੀ ਹੂੰ ਹੂੰ ਹੂੰ
ਮੈਂ ਵੀ ਬਹੁਤ ਕਰਦਾ, ਰਾਤੀ ਮੈਂ ਲੁਧਿਆਣੇ ਤੋਂ ਆ ਰਿਹਾ ਸੀ, ਮੈਂ ਤੁਹਾਡੇ ਸਾਰੇ ਗਾਣੇ ਸੁਣਦਾ ਆ ਰਿਹਾ, ਮਤਲਬ ਇਹ ਮੈਂ ਕਰਦਾ।
ਜੀ ਹਾਂ, thank you, thank you.
ਔਰ ਬਾਨੋ ਮੈਡਮ ਨੇ, ਇਹਨਾਂ ਦੇ ਮੈਂ ਇੱਕ ਦੋ ਸੀਨ ਬਹੁਤ ਦੇਖਦਾ ਹੁੰਦਾ ਨੇੜੇ ਬੈਠ ਕੇ ਕਿ ਇਹ ਕਿਤੇ ਕਿਤੇ ਕਮਾਲ ਹੀ ਕਰ ਜਾਂਦੇ ਆ, ਮਤਲਬ ਅਲੱਗ ਹੀ ਤਰ੍ਹਾਂ ਦੇ ਹੁੰਦੇ ਆ।
ਹੂੰ ਹੂੰ ਹਾਂ ਨਹੀਂ
ਤਾਂ ਮੈਂ ਉਹਨਾਂ ਮਾਤਾ ਨੂੰ ਜ਼ਰੂਰ ਕਹਿਣਾ ਹੁੰਦਾ ਕਿ ਜੇ ਤੁਹਾਡਾ ਬੱਚਾ ਇਸ ਪਾਸੇ ਪੈ ਗਿਆ ਤਾਂ ਤੁਸੀਂ ਇਹ ਨਾ ਸੋਚੋ ਵੀ ਉਹਦਾ ਕੋਈ ਇਲਾਜ ਨਹੀਂ।
ਹੂੰ
ਇਹ ਮੈਂ ਤੁਹਾਨੂੰ ਦੱਸ ਦਿੰਦਾ, ਉਹਦਾ ਇਲਾਜ ਗਰੰਟਡ ਵੀ ਹੈ, ਉਹਦਾ ਇਲਾਜ ਇੱਕ ਕਮਿਟਡ ਵੀ ਹੈ। ਜੇ ਤੁਸੀਂ ਉਹ ਉਹ ਇਲਾਜ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਮਨ ਬਣਾਉਣਾ ਪਊਗਾ, ਤੁਹਾਨੂੰ ਮੇਰੇ ਕੋਲੇ ਆਉਣਾ ਪਊਗਾ, ਮੇਰੇ ਨਾਲ ਮੀਟਿੰਗ ਕਰਨੀ ਪਊਗੀ।
ਹੂੰ
ਹੂੰ
ਔਰ ਜ਼ਰੂਰੀ ਨਹੀਂ ਹੁੰਦਾ ਕਿ ਸਾਰਾ ਕੁਝ ਪੈਸਾ ਹੁੰਦਾ।
ਹੂੰ
ਮੇਰੇ ਕੋਲੇ ਆ ਕੇ ਉਹ ਰੂਹਾਂ ਰੋਂਦੀਆਂ ਨੇ ਜੀ, ਉਹ ਰੂਹਾਂ ਜਿਨ੍ਹਾਂ ਦੇ ਲੋਕ ਪੈਰੀਂ ਹੱਥ ਲਾਉਂਦੇ ਸੀ ਪਿੰਡ 'ਚ, ਜਿਨ੍ਹਾਂ ਤੋਂ ਲੋਕ ਸਲੂਟ ਮਾਰ ਕੇ ਲੰਘਦੇ ਸੀ, ਉਹਨਾਂ ਕੋਲ ਕਿੱਲਿਆਂ ਦੇ ਕਿੱਲੇ ਜ਼ਮੀਨਾਂ ਨੇ, ਇੱਕ ਚਿਰਾਗ ਹੈ ਉਹਨਾਂ ਦਾ, ਉਹ ਬੁਝ ਰਿਹਾ,
ਹੂੰ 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 ਜੀ ਹੂੰ ਹੂੰ
ਸਹੀ ਗੱਲ।
ਨਸ਼ੇ 'ਚ ਪੈ ਗਿਆ।
ਨਹੀਂ ਗੋਇਲ ਸਾਹਿਬ, ਪਤਾ ਕੀ ਹੈ ਜੀ, ਬਹੁਤ ਸਾਰੇ ਲੋਕ ਡਾਕਟਰ ਜਾਂ ਵੈਦ ਕੋਲ ਜਾਣ ਤੋਂ ਇਸ ਕਰਕੇ ਘਬਰਾਉਂਦੇ ਆ ਵੀ ਸ਼ਾਇਦ ਉਹ ਸਟੀਰੋਇਡ ਪਾਊਗਾ
ਹੂੰ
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 ਜਾਂ ਕੋਈ ਐਦਾਂ ਦੀਆਂ ਚੀਜ਼ਾਂ ਪਾਊਗਾ ਜਿਹਦੇ 'ਚ ਪਤਾ ਨਹੀਂ ਲੱਗਦਾ ਉਹ ਉਹ ਇਫੈਕਟਿਵ ਹੋਣਗੇ, ਜਾਂ ਜਿਹੜੀਆਂ ਚੀਜ਼ਾਂ ਪਾਉਂਦੀਆਂ ਉਹ ਧੱਕੇ ਨਾਲ ਐਦਾਂ ਦੀ ਦਵਾਈ ਅਸੀਂ ਕਿੱਥੇ ਪ੍ਰੂਫ ਕਰਾਂਗੇ, ਉਹ ਡਰਦੇ ਨੇ ਲੋਕ।
ਹਾਂ, ਇਹ ਇੱਕ ਵੱਡੀ ਗੱਲ ਹੈ, ਮੈਂ ਤੁਹਾਨੂੰ ਦੱਸਦਾ। ਜਦੋਂ ਅਸੀਂ ਕੋਈ ਪ੍ਰੋਡਕਟ ਦਿੰਦੇ ਹਾਂ, ਮੈਨੂੰ ਕੰਪਨੀ ਦਾ ਮੈਨੇਜਿੰਗ ਡਾਇਰੈਕਟਰ ਦੇ ਤੌਰ ਤੇ ਅਪੁਆਇੰਟ ਕੀਤਾ ਹੋਇਆ ਐਜ ਏ ਐਮ ਡੀ, ਔਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਕੋਈ ਵੀ ਚੀਜ਼, ਮਤਲਬ ਜੇ ਅਸੀਂ ਕੋਈ ਸਫੈਦ ਮੁਸਲੀ ਵੀ ਖਰੀਦਣੀ ਹੈ ਨਾ,
ਹੂੰ ਹੂੰ
ਹੂੰ
ਜੀ
ਪਹਿਲਾਂ ਅਸੀਂ ਸਫੈਦ ਮੁਸਲੀ ਦੀ ਜੜ ਤੱਕ ਜਾਂਦੇ ਹਾਂ ਉਹਦੀ, ਫਿਰ ਅਸੀਂ ਜੇ ਕਿੱਕਰ ਦੇ ਤੁੱਕੇ ਵੀ ਲੈਣੇ ਆ ਤਾਂ ਉਹ ਵੀ ਫਿਰ ਦੇਖਣੇ ਵੀ ਕਿਹੜੀ ਕਿੱਕਰ, ਕਿੱਥੇ ਦੀ ਕਿੱਕਰ ਔਰ ਕਿਹੋ ਜਿਹਾ ਮਾਲ ਹੋਣਾ ਚਾਹੀਦਾ।
ਆਹ ਵਧੀਆ ਗੱਲ ਹੈ ਨਾ ਫਿਰ। ਹਾਂ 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 ਬਈ ਕਿੱਕਰ ਦੇ ਤਾਂ ਵੈਸੇ ਹੀ ਬਹੁਤ ਨਿਸ਼ਾ ਜੀ ਪਤਾ ਹੀ, ਆਪਾਂ ਤਾਂ
ਹੁਣ ਹਾਂ
ਬਿਲਕੁਲ, ਹਾਂਜੀ।
ਪੁਰਾਣੇ ਟਾਈਮਾਂ 'ਚ ਦਾਤਣਾ ਕਰਦੇ ਰਹੇ ਹਾਂ,
ਸਰ,
ਇਹਨਾਂ ਦਾ ਵੀ ਕੋਈ ਆ ਹਾਂਜੀ।
ਆ ਤੁੱਕਿਆਂ ਦਾ ਅਚਾਰ ਪੈਂਦਾ ਸੀ।
ਮੈਂ ਮੈਂ ਤੁਹਾਨੂੰ ਦੱਸੂਗਾ, ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਤੁਹਾਡਾ ਜਵਾ ਸਵਾਲ ਸੀ ਉਹਦਾ ਜਵਾਬ ਦਿੰਦਾ ਕਿ ਕੀ ਜ਼ਰੂਰੀ ਹੈ।
ਹਾਂ ਜੀ ਹੂੰ
ਮੈਂ ਕਹਿੰਦਾ ਵੈਦ ਨਾ ਦੇਖੋ ਕਿਹੋ ਜਿਹਾ, ਕੁਛ ਨਾ ਦੇਖੋ, ਤੁਸੀਂ ਇਹ ਦੇਖੋ ਵੀ ਜਿਹੜੀ ਚੀਜ਼ ਉਹ ਸਾਨੂੰ ਦੇ ਰਿਹਾ,
ਹੂੰ ਜੀ
ਹੂੰ ਹੂੰ
ਕੀ ਉਹਦੇ ਉੱਤੇ ਲੇਬਲ ਲੱਗਾ ਹੋਇਆ ਕਿਸੇ ਵੀ ਕੰਪਨੀ ਦਾ, ਕੀ ਉਸ ਲੇਬਲ ਦੇ ਉੱਤੇ ਗੌਰਮੈਂਟ ਦੀ ਸਟੈਂਪ ਆ, ਕੀ ਉਹਨੇ ਆਪਦਾ ਮੈਨੂਫੈਕਚਰਿੰਗ ਲਾਇਸੈਂਸ ਨੰਬਰ ਲਿਖਿਆ ਹੋਇਆ ਉੱਤੇ, ਕੀ ਉਹਦੇ ਉੱਤੇ ਜੀ ਐਮ ਪੀ ਸਰਟੀਫਾਈਡ ਦਾ ਠੱਪਾ ਲੱਗਿਆ, ਸ਼ੇਰ ਬਣਿਆ ਹੋਇਆ ਮੇਕ ਇਨ ਇੰਡੀਆ ਦਾ।
ਜੀ ਹੂੰ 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 ਹੂੰ
ਤੇ ਤੁਸੀਂ ਦੇਖੋ ਕਿ ਉਹ ਜਿਹੜੇ ਪ੍ਰੋਡਕਟ ਤੇ ਬਣਿਆ ਹੋਇਆ ਤਾਂ ਉਸ ਵੈਦ ਦੀ ਜ਼ਿੰਮੇਵਾਰੀ ਹੈ ਕਿ ਕੱਲ੍ਹ ਨੂੰ ਜੇ ਕੋਈ ਨੁਕਸਾਨ ਹੋ ਗਿਆ ਤਾਂ ਉਹ ਭਰੂਗਾ।
ਜੀ।
ਹੂੰ
ਹੁਣ ਰਗੜ ਕੇ ਦਵਾਈ ਦੇਤੀ, ਐ ਰਗੜੀ ਦਵਾਈ ਪੁੜੀਆਂ ਬਣਾਈਆਂ ਤੇ ਦੇਤੀਆਂ, ਤੁਹਾਨੂੰ ਕੀ ਪਤਾ ਹੈ?
ਹੂੰ ਹੂੰ ਨਹੀਂ, ਉਹ ਨਹੀਂ ਪਤਾ ਲੱਗਦਾ ਜੀ, ਪਿੱਛੋਂ
ਕੀ ਹੈ ਉਹਦੇ ਵਿੱਚ?
ਨਹੀਂ ਪਤਾ।
ਜਾਂਦਾ ਅਗਲਾ ਚਾਰ ਪੁੜੀਆਂ ਦੇ ਦਿੱਤਾ, ਉਹ ਮੁੜ ਕੇ ਪਤਾ ਲੱਗਦਾ।
ਹਾਂ ਹਾਂ ਹੁਣ ਮੈਂ ਬੜੇ ਸੌਖੇ ਤਰੀਕੇ ਨਾਲ ਸਮਝਾਇਆ ਲੋਕਾਂ ਨੂੰ, ਔਰ ਮੈਨੂੰ ਬੜੀ ਖੁਸ਼ੀ ਹੈ ਵੀ ਇਹ ਮੇਰਾ ਡਾਇਲੋਗ ਲੋਕਾਂ ਦੇ ਦਿਮਾਗ 'ਚ ਛਪ ਗਿਆ ਵੀ ਮੁੰਨਿਆ ਸਾਧ ਤੇ ਰਗੜੀ ਦਵਾਈ, ਸਾਨੂੰ ਕੀ ਪਤਾ ਕੀ ਹੈ,
ਹੂੰ ਆਹ
ਕੀ ਹੈ? ਬਿਲਕੁਲ ਜੀ।
ਕੀ ਇਹਦੀ ਜਾਤ ਹੈ, ਕੀ ਕਿਹੜੀ ਚੀਜ਼ ਪਾਈ ਹੋਈ ਹੈ।
ਹਾਂ
ਹੁਣ ਉਹ ਵੈਦ ਤੇ ਹੀ ਭਰੋਸਾ ਹੈ ਨਾ,
ਹੂੰ
ਹਾਂ
ਉਹ ਉਹਦੇ ਨਾਲੋਂ ਬੈਟਰ ਹੈ ਵੀ ਹੁਣ ਬੱਚੇ ਪੜ੍ਹ ਲਿਖ ਗਏ ਨੇ, ਤੁਸੀਂ W W W dot Vaidwan dot com ਤੇ ਜਾਓ, ਇੱਕ ਇੱਕ ਚੀਜ਼।
ਹੂੰ
ਔਰ ਮੈਂ ਇਹ ਵੀ ਕਹਿੰਦਾ ਕਿ ਆਯੁਰਵੇਦ ਦੇ ਵਿੱਚ ਜਿਹਦੇ ਉੱਤੇ ਵੈਦਵਾਨ ਲਿਖਿਆ ਗਿਆ, ਐ ਸਮਝ ਲਿਓ ਵੀ ਇਹ ਭਰੋਸਾ ਹੈ ਔਰ ਇਹ ਇੱਕ ਪਿਓਰਟੀ ਆ, ਉਹਦੇ ਬਿਨਾਂ ਇਹ ਵੈਦਵਾਨ ਉੱਤੇ ਛਪ ਹੀ ਨਹੀਂ ਸਕਦਾ।
ਹੂੰ ਜੀ
ਵੈਦਵਾਨ ਹਰੇਕ ਪ੍ਰੋਡਕਟ ਤੇ ਛਪਿਆ ਹੋਣਾ ਚਾਹੀਦਾ।
ਹੂੰ
ਔਰ ਅਗਰ ਕੋਈ ਵੈਦ ਤੁਹਾਨੂੰ ਕਿਸੇ ਵੀ ਚੀਜ਼, ਕੋਈ ਵੀ ਚੀਜ਼ ਦਿੰਦਾ ਤਾਂ ਸੂਰਾਪੁਰੀ ਜੀ ਅਗਰ ਅਸੀਂ ਉਹਨੂੰ ਤਰੀਕੇ ਨਾਲ ਲੈ ਲੈਂਦੇ ਹਾਂ, ਹੁਣ ਇਹ ਸਾਡਾ ਗੱਭਰੂ ਪਾਊਡਰ ਹੈ ਜੀ,
ਹੂੰ ਹਾਂਜੀ, ਇਹਦੇ ਇਹਦੇ ਬਾਰੇ ਦੱਸੋ, ਮੈਂ ਦੇਖਿਆ ਪਹਿਲਾਂ
ਹੂੰ
ਹਾਂ ਤੁਸੀਂ ਇਹਨੂੰ ਹੱਥ 'ਚ ਫੜ ਕੇ ਫੀਲ ਕਰੋ ਜਰਾ, ਤੁਹਾਨੂੰ ਵੀ ਗੱਭਰੂ ਦੀ ਫੀਲ ਆਊਗੀ।
ਕੀ ਮਤਲਬ ਨਹੀਂ, ਫੀਲਿੰਗ ਪ੍ਰੋਡਕਟ ਦੇਖ ਕੇ ਤਾਂ ਫੀਲਿੰਗ ਬਹੁਤ ਆਉਂਦੀ ਹੈ ਜੀ। ਗੱਲ ਹੈ ਵਿੱਚ ਮਟੀਰੀਅਲ ਜਿਹੜਾ ਉਹ ਅਸਰਦਾਰ ਹੋਵੇ, ਕੀ ਆ ਇਹ?
ਹਾਂ, ਬਹੁਤ ਅਸਰਦਾਰ ਹੈ।
ਹਾਂ
ਜਿਵੇਂ ਹੁਣ ਲੋਕੀ, ਇੱਕ ਤਾਂ ਆਪਾਂ ਗੱਲ ਕਰਾਂਗੇ, ਗੱਲ ਨਸ਼ਿਆਂ ਤੇ ਹੋ ਰਹੀ ਹੈ, ਆਪਾਂ ਉਹਦੇ 'ਚ ਇਹਦੀ ਗੱਲ ਕਰਦੇ ਹਾਂ ਕਿ ਜਿਹੜੇ ਲੋਕੀ ਨਸ਼ੇ ਕਰਦੇ ਆ ਉਹਨਾਂ ਦਾ ਬਾਡੀ ਦੇ ਵਿੱਚ ਬਲੱਡ ਔਰ ਉਹਨਾਂ ਦਾ ਬੀਰਜ ਜਿਹੜਾ ਹੈਗਾ ਸਪਰਮ, ਉਹ ਬਹੁਤ ਕੁਆਲਿਟੀ ਲੋ ਹੋ ਜਾਂਦੀ।
ਹੂੰ ਹੂੰ ਜੀ ਹੂੰ
ਉਸੇ ਕਰਕੇ ਉਹਨਾਂ ਨੂੰ ਨਸ਼ੇ ਵੱਲ ਜਾਣਾ, ਉਹਨਾਂ ਦੀਆਂ ਨਸਾਂ ਵੀਕ ਹੋ ਜਾਂਦੀਆਂ ਨੇ, ਉਹਨਾਂ ਦੇ ਮਸਲ ਵੀਕ ਹੋ ਜਾਂਦੇ ਨੇ।
ਹੂੰ
ਉਹਦੇ ਲਈ ਇਹ ਗੱਭਰੂ ਪਾਊਡਰ ਅਸੀਂ ਬਣਾਇਆ। ਨਾਮ ਵੀ ਅਸੀਂ ਇੱਦਾਂ ਰੱਖਦੇ ਹੁੰਦੇ ਹਾਂ ਕਿ ਨਾਮ ਲੈਣ ਸਾਰ ਹੀ ਬੰਦਾ ਸਾਡਾ ਹੋ ਜੇ।
ਹਾਂ
ਉਹ ਜਦੀ ਕਹਿੰਦਾ ਗੋਇਲ ਸਾਹਿਬ ਨਾਮ ਪੜ੍ਹ ਕੇ ਮਜ਼ਾ ਆ ਗਿਆ, ਮੈਂ ਕਹਿੰਦਾ ਤੈਨੂੰ ਸਾਡੇ ਨਾਲ ਮਿਲ ਕੇ ਵੀ ਆਊਗਾ।
<laughs> ਹਾਂ
ਤੇ ਉਹ ਜਦੋਂ ਅਸੀਂ ਨਾਮ ਦਿੱਤਾ ਗੱਭਰੂ ਪਾਊਡਰ, ਫਿਰ ਸਾਨੂੰ ਕਈ ਮਾਤਾ ਭੈਣਾਂ ਨੇ ਕਿਹਾ ਵੀ ਵੀਰ ਤੂੰ ਇਹਨੂੰ ਤਾਂ ਦਿੱਤਾ ਗੱਭਰੂ ਸਾਡੇ ਲਈ, ਮੈਂ ਤੁਹਾਡੇ ਲਈ ਮੁਟਿਆਰ ਪਾਊਡਰ ਤਿਆਰ ਕੀਤਾ ਹੋਇਆ ਸੀ, ਕੋਈ ਐਸੀ ਗੱਲ ਨਹੀਂ।
ਹਾਂ ਅੱਛਾ
ਔਰ ਇਹ ਜਿਹੜਾ ਅਸੀਂ ਦਿੱਤਾ ਨਾ ਜੀ, ਇਹ ਇਹ ਨਸ਼ੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਸਪਰਮ ਸੁੱਕ ਜਾਂਦਾ, ਬੀਰਜ ਕਮਜ਼ੋਰ ਹੋ ਜਾਂਦਾ, ਪਾਵਰ ਘਟ ਜਾਂਦੀ ਹੈ। ਤਾਂ ਮੇਰਾ ਇੱਕ ਡਾਇਲੌਗ ਹੁੰਦਾ ਜੀ, ਹਰ ਇੱਕ ਸ਼ੋਅ 'ਚ ਵੀ ਹੁੰਦਾ, ਹਰ ਇੱਕ ਪਰਸਨ ਨੂੰ ਮੈਂ ਫੋਨ 'ਤੇ ਵੀ ਕਹਿੰਦਾ ਕਿ ਜੇ ਤੁਸੀਂ ਕੋਈ ਵੀ ਨਸ਼ਾ ਕਰਦੇ ਹੋ, ਹਰ ਤਰ੍ਹਾਂ ਦਾ ਨਸ਼ਾ ਛੱਡਣ ਲਈ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕੀਤੇ ਘਰ ਬੈਠੇ ਬਿਠਾਏ ਅਗਰ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਪੱਕਾ ਮਨ ਬਣਾ ਕੇ ਸੰਪਰਕ ਕਰੋ।
ਹੂੰ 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 ਹੂੰ
ਫਿਰ ਜਦੋਂ ਮੈਨੂੰ ਲੋਕੀ ਸੰਪਰਕ ਕਰਦੇ ਆ, ਫਿਰ ਉਹਨਾਂ ਨੂੰ ਮੈਂ ਕਹਿਣਾ ਹੁੰਦਾ ਕਿ ਜਦੋਂ ਤੱਕ ਤੁਹਾਡੀ ਬਾਡੀ ਦੇ ਵਿੱਚ ਇੰਪਰੂਵਮੈਂਟ ਨਹੀਂ ਆਊਗੀ,
ਹੂੰ
ਹੂੰ
ਜਿਹੜਾ ਕੁਝ ਤੁਸੀਂ ਨਸ਼ੇ ਕਰ ਕਰਕੇ ਡੈਮੇਜ ਕੀਤਾ ਉਹਨੂੰ ਐਕਟਿਵ ਨਹੀਂ ਕਰਾਂਗੇ, ਉਦੋਂ ਤੱਕ ਕੁਝ ਨਹੀਂ ਹੋ ਸਕਦਾ।
ਹੂੰ ਹੂੰ ਜੀ
ਮਿੱਤਰੋ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਲੇਕਿਨ ਜਿਹੜੀ ਸਾਡੇ ਵੈਦ ਜੀ ਨੇ ਇੱਕ ਦਵਾਈ ਬਣਾਈ ਸੀਗੀ ਜੀ ਉੱਨੀ ਸੌ ਛਿਆਨਵੇਂ 'ਚ, ਨਵੰਬਰ ਦੋ ਹਜ਼ਾਰ ਪੰਜ 'ਚ ਜਾ ਕੇ ਗਵਰਨਮੈਂਟ ਨੇ ਉਹਨੂੰ ਸਰਟੀਫਾਈਡ ਕੀਤਾ।
ਅੱਛਾ, ਵਾਹ।
ਛਿਆਨਵੇਂ ਤੋਂ ਪੰਜ ਤੱਕ ਦੀ ਸਟਰਗਲ ਸੀ ਸਾਡੀ, ਜਿਹੜੀ ਅਸੀਂ ਗੁਰਦੁਆਰਿਆਂ 'ਚ, ਮੰਦਰਾਂ 'ਚ, ਸਰਪੰਚਾਂ ਨੂੰ ਮਿਲ ਕੇ, ਪਿੰਡਾਂ 'ਚ ਘਰ ਘਰ ਜਾ ਕੇ ਅਸੀਂ ਉਹਦੇ ਕੈਂਪ ਲਾਏ, ਲੋਕਾਂ ਨੂੰ ਦਿੱਤਾ, ਅਵੇਅਰ ਕੀਤਾ।
ਹੂੰ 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 ਹਾਂ, ਨਹੀਂ ਤੁਹਾਡਾ ਤਜਰਬਾ ਦੇਖਿਆ ਜੀ, ਮੈਂ ਵੀ ਗੁਰਦੁਆਰਾ ਅੰਬ ਸਾਹਿਬ ਜਾਂਦਾ ਰਿਹਾ ਤੇ ਤੁਹਾਨੂੰ ਅਸੀਂ ਉੱਥੇ ਬੈਠਿਆਂ ਦੇਖਿਆ, ਤੁਸੀਂ ਉੱਥੇ ਲੋਕਾਂ ਦੀ ਸੇਵਾ ਕੀਤੀ ਹੈ ਔਰ ਇਹ ਐਕਸਪੀਰੀਅੰਸ ਹੈ ਤੁਹਾਡਾ।
ਹਾਂ ਹਾਂ <laughs> ਹਾਂ ਬਿਲਕੁਲ ਕੀਤੀ ਹੈ। ਹਾਂ, ਇਹ ਇਹਨਾਂ ਲੋਕਾਂ ਨੇ ਦਿੱਤਾ ਜੀ, ਤੇ ਉਹ ਜਿਹੜੀ ਫਿਰ ਅਸੀਂ ਉੱਥੋਂ ਸੇਵਾ ਲਾਈ ਤੇ ਜਾ ਕੇ ਨਵੰਬਰ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਗੌਰਮੈਂਟ ਨੂੰ ਇਹ ਅਪਰੂਵ ਕਰ ਪਾਏ ਕਿ ਇਹ ਜਿਹੜੀ ਮੈਡੀਸਿਨ ਆ, ਇਹਦੇ ਵਿੱਚ ਕੋਈ ਵੀ ਐਸੀ ਚੀਜ਼ ਨਹੀਂ ਜਿਹਨੂੰ ਲੋਕੀ ਕਹਿ ਦਿੰਦੇ ਨੇ ਕਿਤੇ ਨਸ਼ਾ ਹੀ ਨਾ ਪਾਇਆ ਹੋਵੇ।
ਹੂੰ ਹਾਂ ਬਿਲਕੁਲ।
ਹੂੰ ਹੂੰ ਹੂੰ
ਕਈ ਵਾਰੀ ਲੋਕੀ ਕਹਿ ਦਿੰਦੇ ਆ ਵੀ ਇਹਦਾ ਕੋਈ ਨੁਕਸਾਨ ਨਾ ਹੋ ਜੇ, ਵੀ ਬੰਦਾ ਅਸੀਂ ਨਸ਼ਾ ਛਡਾਉਣ ਜਾਈਏ ਕਿਤੇ ਸਾਡੇ ਬੰਦੇ ਨੂੰ ਕੁਝ ਹੋ ਹੀ ਨਾ ਜਾਵੇ।
ਹੂੰ ਨਹੀਂ, ਇਹ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਮੋਸਟਲੀ ਹੁੰਦਾ, ਜਿਹੜੇ ਵੀ ਉਹਨਾਂ ਨੂੰ ਡਰੱਗ ਉੱਦਾਂ ਦੀ ਦੇ ਦਿੱਤੀ
ਉਹਨਾਂ ਨੂੰ ਡਰੱਗ ਦਿੱਤੀ
ਹੂੰ
ਜਾਂਦੀ, ਉਹਦਾ ਅਲਟਰਨੇਟ ਦੇ ਦਿੱਤਾ
ਜਾਂਦੀ ਹੈ।
ਹਾਂ,
ਜਾਂਦਾ।
ਹਾਂ ਬਿਲਕੁਲ, ਤੇ ਆਪਾਂ ਨੂੰ ਲੱਗਦਾ ਕਿ ਨਸ਼ਾ
ਹੁਣ
ਹਾਂ, ਇਹ ਛੱਡ ਗਿਆ।
ਛੁੱਟ ਗਿਆ। ਹਾਂਜੀ।
ਛੱਡ ਗਿਆ।
ਹਾਂ ਹਾਂ
ਹੁਣ ਮੈਂ ਤੁਹਾਨੂੰ ਦੱਸਦਾ ਅਸੀਂ ਕੀ ਦਿੰਦੇ ਹਾਂ। ਮੈਂ ਮੈਂ ਨੁਸਖਾ ਸ਼ੇਅਰ ਕਰਨ ਚੱਲਿਆ, ਹਮੇਸ਼ਾ ਕਰਦਾ ਰਹਿਣਾ ਕਿਉਂਕਿ ਫਿਰ ਵੀ ਲੋਕ ਭੁੱਲ ਜਾਂਦੇ ਆ ਛੇਤੀ ਵੀ ਕੀ ਦੱਸਿਆ ਸੀ।
ਹੂੰ
ਆ ਮੈਨੂੰ ਹਰ ਸ਼ੋਅ 'ਚ ਦੱਸਣਾ ਪੈਂਦਾ। ਜਿਹੜੇ ਸਾਡੇ ਵੈਦ ਭਰਾ ਇਹ ਨੁਸਖਾ ਸੁਣ ਰਹੇ ਨੇ ਉਹ ਤਾਂ ਸਮਝ ਹੀ ਜਾਣਗੇ ਕਿ ਗੋਇਲ ਜੋ ਦੇ ਰਿਹਾ ਇਹਨੇ ਨਸ਼ਾ ਨੇੜੇ ਤੇੜੇ ਰਹਿਣ ਹੀ ਨਹੀਂ ਦੇਣਾ, ਨਸ਼ੇ ਦੇ ਲਈ ਕੋਈ ਜਾ ਹੀ ਨਹੀਂ ਸਕਦਾ।
ਜੀ ਹੂੰ
ਉਹਦੇ ਵਿੱਚ ਅਸੀਂ ਦੇ ਰਹੇ ਹਾਂ ਇੱਕ ਤਾਂ ਮਹਾਵਾਤ ਵਿਧਵਾਂਸਨ ਰਸ। ਮਹਾਵਾਤ ਵਿਧਵਾਂਸਨ ਰਸ ਦਾ ਮਤਲਬ ਹੈ ਜੀ ਮਹਾਵਾਤ, ਵਾਤ ਮਤਲਬ ਬਾਇਵਾਦੀ, ਸਰੀਰ ਦੇ ਵਿੱਚ ਜਿੰਨਾ ਵੀ ਦਰਦ ਹੈ
ਹਾਂ ਹੂੰ
ਹੂੰ
ਉਹਨੇ ਕਵਰ ਕਰਨਾ, ਤੁਹਾਨੂੰ ਦਰਦ ਨਹੀਂ ਹੋਣ ਦੇਣਾ। ਦੂਜੀ ਚੀਜ਼ ਅਸੀਂ ਇਹਦੇ ਵਿੱਚ ਪਾਈ ਹੈ ਸਮੀਰ ਪਨੰਗ ਰਸ।
ਹੂੰ
ਸਮੀਰ ਸਮੀਰ ਪਨੰਗ
ਕਿਹੜਾ ਜੀ ਇਹ? ਤੁਸੀਂ ਨਿਸ਼ਾ ਜੀ ਤੁਹਾਨੂੰ ਯਾਦ ਰਹਿ ਜਾਣਾ ਇਹ ਸਮੀਰ ਦਾ ਜਿਹੜਾ ਇਹ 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 ਯਾਦ ਰਹਿ ਜਾਣਾ, ਬਾਕੀ ਰਹੇ ਨਾ ਰਹੇ।
ਹਾਂ, ਮੈਂ ਉਹੀ ਸੋਚ ਰਹੀ ਸੀ ਵੀ ਮੇਰੇ ਘਰ ਵਾਲਾ ਹੀ ਤੁਸੀਂ ਵਿੱਚ ਪਾ।
ਜਾਂ ਕੀ ਰਹਿਣਾ ਰਹੇ। ਔਰ ਦੇਖੋ ਇਹਨਾਂ ਦੇ ਤਾਂ ਕੋਲ ਹੀ ਸਮੀਰ ਹੈਗਾ,
ਹਾਂ, ਫਿਰ ਇਹ ਕਿੰਨਾ
ਹਾਂ, ਇਹ
ਤੇ ਦੇਖੋ ਰੌਣਕ ਦੇਖੋ ਚਿਹਰੇ
ਵਧੀਆ ਆਉਣਾ ਹੈ
ਇਹ ਤਾਂ ਵੈਸੇ ਹੀ ਠੀਕ
ਤੇ,
ਪ੍ਰੋਡਕਟ, ਇਹ ਮੈਨੂੰ ਜ਼ਰੂਰ ਦੇ
ਰਹਿਣਗੇ
ਚਿਹਰੇ ਤੇ ਰੌਣਕ ਦੇਖੋ ਤੁਸੀਂ।
ਦਿਓ ਤੁਸੀਂ, ਮੈਂ ਲੈ ਕੇ ਜਾ।
ਤਾਂ ਹੀ
ਉਹਦੇ ਵਿੱਚ ਪਾਇਆ ਸਮੀਰ ਪਨੰਗ ਰਸ, ਜਿਹੜਾ ਕਿ ਸਰੀਰ ਦੀ ਟੋਟਲ ਨਾੜੀ ਸਿਸਟਮ ਨੂੰ
ਓਕੇ ਓਕੇ
ਓ
ਸਟਰੋਂਗ ਕਰਦਾ, ਕਿਉਂਕਿ ਨਸ਼ੇ ਕਰ ਕਰਕੇ ਨਾੜੀਆਂ ਕਮਜ਼ੋਰ ਹੋ ਜਾਂਦੀਆਂ ਨੇ, ਨਾੜਾਂ ਨੂੰ ਕਮ ਸਟਰੋਂਗ ਕਰਦਾ।
ਜੀ
ਫਿਰ ਲੋਕਾਂ ਦਾ ਇੱਕ ਬੜੀ ਭਾਵਨਾ ਹੁੰਦੀ ਹੈ ਵੀ ਗੋਇਲ ਸਾਹਿਬ ਕਿਤੇ ਨਸ਼ਾ ਛੱਡੂਗਾ ਬੰਦਾ ਸਾਡਾ ਤਾਂ ਕਿਤੇ ਉਹਦਾ ਕੋਈ ਅੰਗ ਨਾ ਖੜ ਜੇ।
ਹੂੰ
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 ਕਈ ਕਹਿੰਦੇ ਨੇ ਵੀ ਉਹਦਾ ਅੰਗ ਖੜ ਜਾਂਦਾ, ਪਾਸਾ ਮਰ ਜਾਂਦਾ।
ਬਿਲਕੁਲ ਜੀ ਜੀ।
ਉਹਦੇ ਵਾਸਤੇ ਆਯੁਰਵੇਦ ਦੇ ਵਿੱਚ ਪੰਜ ਹਜ਼ਾਰ ਸਾਲ ਪਹਿਲਾਂ ਲਿਖਿਆ ਗਿਆ ਜੀ ਇਹ ਨੁਸਖਾ। ਮੈਂ ਕੋਈ ਗ੍ਰੰਥ ਤੋਂ ਬਿਨਾਂ ਕੁਝ ਵੀ ਨਹੀਂ ਬੋਲ ਰਿਹਾ, ਜੋ ਮੈਂ ਬੋਲ ਰਿਹਾ ਇਹਨੂੰ ਤੁਸੀਂ ਜਾ ਕੇ ਗੂਗਲ ਸਰਚ ਕਰੋਗੇ ਤਾਂ ਤੁਹਾਨੂੰ ਗ੍ਰੰਥ 'ਚ ਮਿਲੂਗਾ ਇਹ, ਨਾ ਕਿ ਇਹ ਮੇਰਾ ਕੋਈ ਆਪਦਾ, ਮੇਰੀ ਕੋਈ ਕਾਪੀਰਾਈਟ ਨਹੀਂ, ਪਰ ਮੈਂ ਉਹ ਦੇ ਰਿਹਾ ਲੋਕਾਂ ਨੂੰ ਵੈਦ ਜੀ ਦੇ ਮਾਧਿਅਮ ਤੋਂ।
ਹੂੰ ਹੂੰ ਹੂੰ
ਉਹਦੇ ਲਈ ਅਸੀਂ ਦਿੱਤਾ ਇਕੰਗ ਵੀਰ ਰਸ। ਦੇਖੋ ਪੰਜ ਹਜ਼ਾਰ ਸਾਲ ਤੋਂ ਪਹਿਲਾਂ ਦੇ ਗ੍ਰੰਥ 'ਚ ਲਿਖਿਆ ਵੀ ਇਕੰਗ ਵੀਰ ਰਸ, ਕੋਈ ਵੀ ਅੰਗ ਬਾਡੀ ਦਾ ਅਗਰ ਮਰ ਰਿਹਾ, ਖੜ ਰਿਹਾ, ਤਾਂ ਇਕੰਗ ਵੀਰ ਰਸ ਦੇਣਾ ਸ਼ੁਰੂ ਕਰ ਦਿਓ, ਉਹਦਾ ਉਹ ਅੰਗ ਜਿਹੜਾ ਹੈਗਾ ਉਹ ਮਜ਼ਬੂਤ
ਵਾਹ।
ਓ
ਹੋਣ ਲੱਗ ਜਾਂਦਾ, ਚੱਲਣ ਲੱਗ ਜਾਂਦਾ।
ਪਰ ਬਹੁਤ ਸਾਰੇ ਬੰਦਿਆਂ ਨੂੰ ਜਦੋਂ ਪੈਰਾਲਾਈਜ਼ ਹੋ ਜਾਂਦਾ, ਉਹ ਉਹਦੇ ਲਈ ਵੀ ਓਕੇ।
ਹਾਂ, ਉਹਦੇ 'ਚ ਵੀ ਇਹ ਦਿੱਤਾ ਜਾਂਦਾ, ਜਿਹੜਾ ਵੈਦ ਆ ਉਹ ਦਊਗਾ, ਇਕੰਗ ਵੀਰ ਰਸ ਦੇਣਗੇ।
ਹੂੰ
ਤੇ ਉਹਦੇ ਵਿੱਚ ਫਿਰ ਅਸੀਂ ਇਹਦੇ ਵਿੱਚ ਨਾਲ ਜਿਹੜੀਆਂ ਹੋਰ ਚੀਜ਼ਾਂ ਦਿੱਤੀਆਂ ਨੇ, ਇੱਕ ਦਿੱਤਾ ਸੀ ਸ਼ੂਤ ਸ਼ੇਖਰ ਰਸ। ਸ਼ੂਤ ਸ਼ੇਖਰ ਰਸ ਜਿਹੜਾ ਹੈਗਾ ਬ੍ਰੇਨ ਔਰ ਜਿੰਨੀ ਸਾਡੀ ਚੈਸਟ ਦੇ ਵਿੱਚ ਇਨਫੈਕਸ਼ਨ ਹੈ, ਰੇਸ਼ੇ ਬਣਦੇ ਨੇ, ਨੱਕ ਚੱਲਣ ਲੱਗ ਜਾਂਦਾ, ਕਈ ਕਹਿਣਗੇ ਡਾਕਟਰ ਮੇਰਾ ਤਾਂ ਸੀਂਢ ਹੀ ਚੱਲ ਪੈਂਦਾ, ਮੈਂ ਨਸ਼ਾ ਛੱਡ ਦਿੰਦਾ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਇੱਕ ਚੀਜ਼, ਮਤਲਬ ਹਰ ਚੀਜ਼ ਸੰਪੂਰਨ ਕੀਤੀ ਗਈ ਹੈ ਜੀ ਉਹਦੇ ਵਿੱਚ, ਤਾਂ ਕਿ ਮਰੀਜ਼ ਜਦੋਂ ਉਹਦੇ, ਜਿਵੇਂ ਪਹਿਲੇ ਦਿਨ ਤੋਂ ਮੈਂ ਕਹਿਣਾ ਹੁੰਦਾ ਵੀ ਅੱਜ ਤੋਂ ਨਸ਼ਾ ਬੰਦ,
ਅੱਛਾ। ਹੂੰ ਹਾਂ
ਹੂੰ
ਅੱਜ ਤੂੰ ਮੇਰੇ ਕੋਲ ਆ ਗਿਆ, ਤੈਨੂੰ ਅੱਜ ਤੋਂ ਚਿੱਟਾ, ਕਾਲਾ, ਪੀਲਾ ਕੋਈ ਵੀ ਨਸ਼ਾ ਖਰੀਦਣ ਦੀ ਲੋੜ ਨਹੀਂ ਹੈ। ਤੂੰ ਅੱਜ ਤੋਂ ਬਾਅਦ ਇਹ ਕੈਪਸੂਲ ਖਾਣਾ ਔਰ ਇਹਨੂੰ ਆਪਾਂ ਵੀਹ ਪੱਚੀ ਦਿਨ ਖਾਵਾਂਗੇ, ਤੇਰੀ ਹੋਸ਼ ਆ ਜੂਗੀ, ਤੇਰੀ ਟਿਕਾਣੇ।
ਹੂੰ ਹੂੰ
ਔਰ ਪਹਿਲੇ ਦਿਨ ਤੋਂ ਨਸ਼ਾ ਬੰਦ, ਨਾ ਕੋਈ ਸਰੀਰ ਨੂੰ ਤੋੜ ਲੱਗਣੀ ਆ, ਨਾ ਤਕਲੀਫ ਹੋਣੀ ਆ, ਨਾ ਉਹਦੀ ਮੈਰਿਡ ਲਾਈਫ ਡਿਸਟਰਬ ਹੋਣੀ ਆ।
ਹੂੰ
ਤੇ ਉਹ ਆਪਣੇ ਆਪ ਕਹਿੰਦਾ ਵੀ ਯਾਰ ਇਹ ਤਾਂ ਪਹਿਲਾਂ ਵਾਲਾ ਸਵਰਗ ਬਣ ਗਿਆ ਜਿਹੜਾ ਪਹਿਲਾਂ ਹੁੰਦਾ ਸੀ, ਵੀ ਜਦੋਂ ਨਸ਼ੇ ਨਹੀਂ ਸੀ ਕਰਦੇ, ਵੀ ਇਹ ਚੀਜ਼ ਉਹਨੂੰ ਪਤਾ ਲੱਗ ਜਾਂਦੀ ਵੀ ਮੈਨੂੰ ਬਚਾ ਲੂਗੀ।
ਹੂੰ
ਹੂੰ
ਜੀ।
ਤਾਂ ਫਿਰ ਅਸੀਂ ਉਹਨੂੰ ਦੋ ਮਹੀਨੇ 'ਚ ਦਵਾਈ, ਉਹ ਮੈਨੂੰ ਕਹਿੰਦੇ ਹੁੰਦੇ ਨੇ, ਕਹਿੰਦੇ ਗੋਇਲ ਸਾਹਿਬ ਕਿੰਨੇ ਦਿਨ 'ਚ ਨਸ਼ਾ ਛੁੱਟ ਜੂ? ਮੈਂ ਕਿਹਾ ਨਸ਼ਾ ਤਾਂ ਉਦਣ ਹੀ ਛੁੱਟ ਗਿਆ ਜਿੱਦਣ ਮੇਰੇ ਕੋਲ ਆ ਗਏ, ਤੁਸੀਂ ਮੇਰੇ ਤੋਂ ਦੱਸੋ ਕਿੰਨੇ ਦਿਨ 'ਚ ਛੁੱਟੋਗੇ, <laughs> ਮੈਂ ਤੁਹਾਨੂੰ ਦਿੰਦਾ ਵੀ ਦੋ ਮਹੀਨੇ 'ਚ ਤੁਸੀਂ ਸਾਡੀ ਦਵਾਈ ਤੋਂ ਛੁੱਟਣਾ।
ਜੀ।
ਹੂੰ
ਮਤਲਬ ਇਸ ਕਰ ਦੋ ਮਹੀਨੇ ਮੈਕਸੀਮਮ ਜੀ, ਮਿਨੀਮਮ ਇਹਦਾ ਪੀਰੀਅਡ ਹੈ ਛੱਤੀ ਦਿਨ ਦਾ।
ਅੱਛਾ, ਮਤਲਬ ਆਪਣੀ ਦੋ ਮਹੀਨੇ ਪੀਰੀਅਡ ਹੁੰਦਾ ਕੋਈ ਵੀ ਮੈਡੀਸਨ
ਜਿਹੜੇ ਲੋਕ ਮਾੜਾ ਮੋਟਾ ਪੋਸਤ ਖਾਂਦੇ ਆ, ਅਫੀਮ ਖਾਂਦੇ ਆ ਜਾਂ ਗੋਲੀਆਂ ਗੋਲੀਆਂ ਖਾਂਦੇ ਆ ਜਾਂ ਮਾੜਾ ਮੋਟਾ ਨਸ਼ਾ ਕਰਦੇ, ਉਹਨਾਂ ਲਈ ਅਸੀਂ ਛੱਤੀ ਦਿਨ ਦਾ ਪੀਰੀਅਡ ਰੱਖਿਆ ਹੋਇਆ।
ਹੂੰ ਹੂੰ
ਲੇਕਿਨ ਮੈਕਸੀਮਮ ਜਿਹੜੇ ਲੋਕ ਚਿੱਟਾ ਦਿਨ ਦਾ ਜੀ ਵੀਹ ਵੀਹ ਹਜ਼ਾਰ ਰੁਪਏ ਦਾ ਚਿੱਟਾ, ਅਸੀਂ ਐਂ ਸੋਚਦੇ ਨੇ ਵੀਹ ਗੁਣਾ ਤੀਹ ਕਰਨਾ ਛੇ ਲੱਖ ਰੁਪਇਆ, ਯਾਰ ਕਿੱਥੋਂ ਲਿਆਉਂਦੇ ਹੋ ਤੁਸੀਂ, ਹੈ ਨਾ?
ਹੂੰ ਹੂੰ ਬਿਲਕੁਲ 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 ਬਿਲਕੁਲ।
ਮਾਂ ਬਾਪ ਕੰਗਾਲ ਕੀਤੇ ਪਏ ਨੇ, ਕਿੱਲਿਆਂ ਦੇ ਕਿੱਲੇ ਵਿਕੇ ਖਤਮ ਹੋ ਰਹੇ
ਜ਼ਮੀਨਾਂ ਜ਼ਮੀਨਾਂ ਵੇਚ ਰਹੇ ਜੀ, ਵੇਚ
ਵੇਚ ਰਹੇ ਨੇ।
ਨੇ।
ਰਹੇ।
ਹਾਂਜੀ
ਤੇ ਇਸ ਕਰਕੇ ਹੁਣ ਇੱਕ ਗੱਲ ਜ਼ਰੂਰ ਹੈ ਸੁਰਾਪੁਰੀ ਜੀ, ਜਿੰਨਾ ਕੁ ਅਸੀਂ ਰੌਲਾ ਪਾਇਆ, ਆਪਾਂ ਸਾਰੇ ਆਰਟਿਸਟਾਂ ਨੇ, ਕਲਾਕਾਰਾਂ ਨੇ ਸਾਡੇ ਸ਼ੋਅ ਦਾ
ਹੂੰ ਜੀ। ਹੂੰ
ਜੀ
ਜਿਹੜਾ ਹੈਗਾ ਸਹਿਯੋਗ ਕੀਤਾ, ਤੁਸੀਂ ਆਏ ਹੋ, ਆਉਂਦੇ ਰਹਿੰਦੇ ਹੋ, ਲੋਕਾਂ ਨੂੰ ਜਿਹੜਾ ਆਪਾਂ ਮੈਸੇਜ ਦੇ ਰਹੇ ਹਾਂ, ਸਾਡਾ ਯੂਥ ਬਹੁਤ ਪਿੱਛੇ ਆ ਗਿਆ।
ਜੀ
ਹੂੰ
ਮੈਨੂੰ ਹੁਣ ਕਹਿਣ ਲੱਗ ਗਿਆ ਕਿ ਵੀ ਗੋਇਲ ਸਾਹਿਬ ਹੁਣ ਤਾਂ ਐਂ ਜੀ ਕਰਦਾ ਵੀ ਨਸ਼ਾ ਅੱਜ ਤੋਂ ਬਾਅਦ ਨਹੀਂ ਕਰਨਾ, ਕੁਛ ਦਿਓ, ਹੈ ਨਾ।
ਹੂੰ
ਮਤਲਬ ਕਿਉਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਜਦੋਂ ਇਹ ਲੋਕ ਨਾਲ ਜੁੜੇ, ਪੂਰੀ ਇੰਡਸਟਰੀ ਇਸ ਚੀਜ਼ ਦੇ ਨਾਲ ਜੁੜੀ ਹੈ, ਤਾਂ ਗੱਲ ਤਾਂ ਕੋਈ ਹੋਊਗੀ,
ਹੂੰ ਜੀ।
ਜੀ
ਐਵੇਂ ਤਾਂ ਕਹੀ ਨਹੀਂ ਜਾਂਦੀ ਗੱਲ, ਹੈ ਨਾ। ਤਾਂ ਉਹ ਚੀਜ਼ ਦੇ ਨਾਲ ਕੀ ਆ ਕਿ ਸਾਡਾ ਯੂਥ ਹੁਣ ਬਹੁਤ ਸੰਭਲ ਗਿਆ। ਉਹਨੇ ਐਗਜ਼ਾਮਪਲਾਂ ਦਿੱਤੀਆਂ ਨੇ, ਆਪਣੇ ਦਿੱਲੀ ਦੀਆਂ ਬਰੂਹਾਂ 'ਤੇ ਵੀ ਆਪਣੀ ਐਗਜ਼ਾਮਪਲ ਬਣਾਈ ਆ।
ਹੂੰ ਹੂੰ
ਆ ਪਿੱਛੇ ਆਪਣੇ ਜਦੋਂ ਪਾਣੀ ਦੇ ਹੜ੍ਹ ਆਏ ਨੇ ਉਦੋਂ ਵੀ ਉਹਨਾਂ ਨੇ ਆਪਣੇ ਟਰੈਕਟਰ ਦਿਖਾਏ ਨੇ ਵੀ ਸਾਡੇ।
ਹਾਂ ਬਿਲਕੁਲ। ਨਹੀਂ, ਐਨਰਜੀ ਬਹੁਤ ਆ ਜੀ ਸਾਡੇ ਯੂਥ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਖੂਨ ਦੇ ਵਿੱਚ ਦਰਿਆ ਦਿਲੀ ਆ ਔਰ ਸਟਰੋਂਗ ਨੇ ਬੱਚੇ ਬਹੁਤ।
ਬਿਲਕੁਲ।
ਬਿਲਕੁਲ ਬਿਲਕੁਲ।
ਪਰ ਕਈ ਜਿੱਦਾਂ ਨਾ ਅੱਗੇ ਵਧਣ ਦੀ ਚਾਹਨਾ ਜਿਹੜੀ ਹੈ ਨਾ ਜ਼ਿੰਦਗੀ ਦੇ ਵਿੱਚ, ਈਜ਼ੀ ਵੇ ਅਖਤਿਆਰ ਕਰਨ ਲਈ ਕਈ ਵਾਰੀ ਹੁਣ ਸਪੋਰਟਸ ਵਾਲੇ ਕਬੱਡੀ ਦੇ ਖਿਡਾਰੀ ਜਾਂ ਐਥਲੀਟ ਇਹ ਵੀ ਇੱਧਰਲੇ ਪਾਸੇ ਨੂੰ ਪਏ ਹੋਏ।
ਹੂੰ
ਹਾਲਾਂਕਿ ਡੋਪ ਟੈਸਟ ਹੁੰਦਾ ਪਰ ਉਹਦੇ 'ਚ ਕਈ ਚੀਜ਼ਾਂ ਆਉਂਦੀਆਂ ਨਹੀਂ।
ਸਟੈਮਿਨਾ ਲਈ ਕਹਿ ਦਿੰਦੇ ਆ।
ਹਾਂ, ਸਟੈਮਿਨਾ
ਹੂੰ
ਹਾਂਜੀ,
ਲਈ ਕਹਿ ਦਿੰਦੇ ਆ।
ਇੱਕ ਸਰ ਜਿਵੇਂ ਕਹਿੰਦੇ ਆ ਕਿ ਜਿਹੜੀ ਫੀਮ ਹੈ ਉਹ ਮਾੜੀ ਨਹੀਂ ਹੁੰਦੀ ਹਨਾ, ਕਿ ਉਹ ਜੇ ਬੰਦਾ ਰੈਗੂਲਰ ਲੈਂਦਾ ਹੋਵੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ।
ਹੂੰ
ਇਹਦੇ ਬਾਰੇ ਮੈਂ ਪਰਸਨਲ ਤੁਹਾਡੇ ਤੋਂ ਜਾਣਨਾ ਚਾਹੁੰਦੀ ਆ ਇਸ ਗੱਲ ਦੇ ਵਿੱਚ, ਕਿਉਂਕਿ ਮੈਂ ਇਹ ਚੀਜ਼ ਬਹੁਤ ਜ਼ਿਆਦਾ ਸੁਣੀ ਹੈ ਤੇ ਮੇਰੇ ਕੋਈ ਬਹੁਤ ਨੌਨ ਨੇ ਜਿਨ੍ਹਾਂ ਦੇ ਮੈਂ ਮੂੰਹੋਂ ਇਹ ਗੱਲ ਸੁਣੀ ਹੈ ਕਿ ਉਹ ਡੇਲੀ ਥੋੜੀ ਥੋੜੀ ਫੀਮ ਲੈਂਦੇ ਨੇ, ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ।
ਤੁਸੀਂ ਕਿਉਂ ਇੰਟਰਸਟ ਲੈਂਦੇ ਹੋ? ਹੂੰ ਹੂੰ ਇਹ ਮੈਂ ਤੁਹਾਨੂੰ ਦੱਸਦਾ ਜੀ, ਕੋਈ ਵੀ ਚੀਜ਼ ਦਾ ਨੁਕਸਾਨ ਨਹੀਂ ਹੈ ਜ਼ਿੰਦਗੀ 'ਚ।
ਇਹਦੇ ਬਾਰੇ ਪਰਸਨਲ। ਹੂੰ
ਅਸੀਂ ਹੁਣ ਕਈ ਸ਼ਰਾਬ ਪੀਣ ਵਾਲੇ ਆਉਂਦੇ ਆ ਵੀ ਗੋਇਲ ਸਾਹਿਬ ਕਦੇ ਕਦੇ ਪੈਗ, ਮੈਂ ਕਹਿੰਦਾ ਵੀ ਤੀਹ ਐਮ ਐਲ ਸੱਠ ਐਮ ਐਲ ਲਾਓ,
ਹੂੰ ਥੋੜੀ ਜਿਹਾ ਦੇਖ ਕੇ ਬੋਤਲ ਐਂ ਲੱਗੀ ਇਹਦਾ ਜਿਵੇਂ ਬਲੈਕ ਲੇਬਲ ਦੀ ਆ।
ਬਾਹਲੇ ਕਾਲੇ ਪਏ ਪਏ ਹੋ ਤੁਸੀਂ।
ਇਹ ਨਾ ਜਿਵੇਂ ਨਾ ਥ੍ਰੀ ਐਕਸ ਰਮ ਆਉਂਦੀ ਆ, ਤੁਸੀਂ ਹੈ ਨਾ ਫੌਜੀਆਂ ਵਾਲੀ, ਉੱਦਾਂ ਮੈਂ ਇਹਦਾ ਨਾਮ ਰੱਖਿਆ Z X, Z X energy tonic.
ਹਾਂ, ਪੁਰਾਣੇ ਫੌਜੀਆਂ ਵਾਲੀ, ਓਕੇ, ਅੱਛਾ,
ਹਾਂ।
ਓਕੇ,
ਇਹ ਇਹ ਐਨਰਜੀ ਲੋ ਨਹੀਂ ਕਰੂਗਾ, ਇਹ ਇਹ ਆਪਦੇ ਹਿਸਾਬ ਨਾਲ ਐਨਰਜੀ।
ਹਾਂ ਹਾਂ, ਨਹੀਂ ਮਤਲਬ ਇਹ
ਐਨਰਜੀ।
ਹਾਂ, ਇਹ ਉਹ ਐਨਰਜੀ ਆ ਵੀ ਜਿਹੜੇ ਬੰਦੇ, ਮੈਂ ਬੋਤਲ ਵੀ ਉਹੋ ਜਿਹੀ ਲਾਈ ਵੀ ਉਹਨਾਂ ਨੂੰ ਫੀਲ ਆਵੇ ਵੀ ਯਾਰ ਅਸੀਂ ਆਪਦਾ ਸਿਸਟਮ ਸੈੱਟ ਹੈ।
ਕਾਹਦੀ ਐਨਰਜੀ ਕੀ? ਹੂੰ
ਉਹਨਾਂ ਨੂੰ ਕਿਹਾ ਵੀ ਆਪਦਾ ਤੀਹ ਐਮ ਐਲ ਪਾਓ ਗਲਾਸ ਦੇ ਵਿੱਚ, ਉਹਦੇ 'ਚ ਪਾਣੀ ਪਾਓ ਥੋੜ੍ਹਾ ਜਿਹਾ, ਮਿਕਸ ਕਰੋ ਤੇ ਇਹਨੂੰ ਪੀਓ, ਤੁਹਾਨੂੰ ਪੰਦਰਾਂ ਵੀਹ ਮਿੰਟ 'ਚ ਅੱਖਾਂ ਖੁੱਲ੍ਹ ਜਾਂਦੀਆਂ ਨੇ, ਐਨਰਜੀ ਆਉਂਦੀ ਹੈ ਤੇ ਸਾਨੂੰ ਲੋੜ ਹੀ ਨਹੀਂ ਪੈਂਦੀ।
ਹਾਂ ਜੀ, ਹਾਂ, ਓਕੇ,
ਜੇ ਮਤਲਬ ਸ਼ਾਮ ਨੂੰ ਬੰਦਾ ਛੇ ਕੁ ਵਜੇ ਲੈ ਲਵੇ ਇਹਨੂੰ, ਤਾਂ ਇਹ ਨਹੀਂ ਹੈ ਵੀ ਫਿਰ ਉਹ ਦਾਰੂ ਵੱਲ ਚਲਾ ਜਾਊਗਾ, ਕਿਉਂਕਿ ਇਹਨੇ ਉਹਦੀ ਜਿਹੜੀ ਅੰਦਰੋਂ ਤੋੜ ਲੱਗਦੀ ਆ ਜਾਂ ਮਾੜੀ ਮੋਟੀ ਐਨਰਜੀ ਲੋ ਹੁੰਦੀ ਆ, ਇਹਨੇ ਕਵਰ ਕਰ ਲੈਣੀ ਆ।
ਹੂੰ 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 ਹੂੰ
ਤੇ ਇਹਨੂੰ ਅਸੀਂ ਹਰ ਇੱਕ ਨਸ਼ਾ ਕਰਨ ਵਾਲੇ ਨੂੰ ਜ਼ਰੂਰ ਦਿੰਦੇ ਹਾਂ।
ਜੀ,
ਬਾਕੀ ਤੁਹਾਡੀ ਗੱਲ ਤੇ ਆਉਣਾ ਮੈਂ, ਜਿਹੜਾ ਤੁਸੀਂ ਕਹਿ ਰਹੇ ਸੀ ਅਫੀਮ, ਜਿਹੜੇ ਲੋਕੀ ਰੋਜ਼, ਕਈ ਬੁੜੀਆਂ ਵੀ ਲੈਣ ਲੱਗ ਗਈਆਂ।
ਹਾਂਜੀ। ਹਾਂਜੀ,
ਹੂੰ
ਬੁੜੀਆਂ ਕੀ, ਮੈਂ ਤਾਂ ਉਹਨਾਂ ਨੂੰ ਮੁਟਿਆਰਾਂ ਹੀ ਕਹਿੰਦਾ, ਕਿਉਂਕਿ ਉਹਨਾਂ ਨੇ ਪੂਰਾ ਘਰ ਸਾਂਭਿਆ ਹੁੰਦਾ।
ਹੂੰ
ਸਹੀ ਗੱਲ।
ਨੌਜਵਾਨ ਮੁਟਿਆਰ ਕੁੜੀ ਤਾਂ ਉਹਨਾਂ ਕਰ ਵੀ ਨਹੀਂ ਸਕਦੀ ਜਿੰਨਾ ਉਹ ਕਰਦੀ ਆ ਕੰਮ।
ਬਿਲਕੁਲ ਜੀ।
ਹੂੰ
ਤੇ ਉਹ ਕੀ ਆ, ਉਹਨਾਂ ਨੂੰ ਵੀ ਕਿਵੇਂ ਹੋਇਆ, ਮਾੜੀ ਮੋਟੀ ਲੈਣ ਲੱਗ ਗਿਆ
ਜੀ।
ਹੂੰ
ਤੇ ਉਹਨਾਂ ਨੂੰ ਐਂਦਾ ਵੀ ਰਸੋਈ 'ਚ ਕੰਮ ਕਰਨਾ, ਘੋੜੇ ਵਾਂਗੂ ਸਰੀਰ ਹੋ ਗਿਆ।
ਹਾਂ, ਬਿਲਕੁਲ ਬਿਲਕੁਲ, ਹੂੰ
ਉਹ ਪਹਿਲਾਂ ਪਹਿਲਾਂ ਠੀਕ ਲੱਗਦਾ, ਪਰ ਬਾਅਦ 'ਚ ਉਹ ਬਿਮਾਰੀ ਬਣ ਜਾਂਦੀ ਆ, ਕਿਉਂਕਿ
ਐਡਿਕਸ਼ਨ ਹੋ ਜਾਂਦਾ, ਬਿਲਕੁਲ।
ਅੱਛਾ ਜੀ।
ਉਹ ਉਹ ਫਿਰ ਬ੍ਰੇਨ ਦੇ ਜਿਹੜੇ ਸਾਡੇ ਹਾਰਮੋਨ ਆ ਉਹਨੂੰ ਵੀਕ ਕਰ ਦਿੰਦੀ ਆ।
ਹੂੰ ਹੂੰ
ਜੀ।
ਫਿਰ ਉਹ ਭੱਜਦੀ ਆ ਵੀ ਹੁਣ ਮੈਂ ਕੀ ਕਰਾਂ। ਮੇਰੇ ਕੋਲ ਆ ਕੇ ਬਹੁਤ ਮਾਤਾ ਭੈਣਾਂ ਦੱਸਦੀਆਂ ਨੇ ਵੀ ਵੀਰੇ ਮੇਰੇ ਗੋਡਿਆਂ 'ਚ ਦਰਦ ਹੋਣ ਲੱਗ ਗਿਆ ਸੀ, ਵੀ ਮੈਨੂੰ ਘਰ ਵਾਲਾ ਕਹਿੰਦਾ ਵੀ ਚੱਲ ਤੂੰ ਇੰਨੀ ਕੁ ਲੈ ਲਿਆ ਕਰ, ਵੀ ਉਹ
ਹੂੰ ਥੋੜ੍ਹੀ ਜਿਹੀ ਲੈ ਲਾ, ਹਾਂ
ਲੈ ਲਿਆ ਕਰ, ਹਾਂਜੀ।
ਵੀ ਹੁਣ ਘਰ ਵਾਲੇ ਨੂੰ ਐਂ ਹੁੰਦਾ ਵੀ ਆਉਂਦੇ ਆ ਘਰੇ ਮਰੀ ਪਈ ਰਹਿੰਦੀ ਆ, ਰੋਟੀ ਵੀ ਨਹੀਂ ਲਾਉਂਦੀ, ਵੀ ਚੱਲ ਇੰਨੀ ਕੁ ਖਵਾ ਦਿਓ ਕੁਛ ਤਾਂ ਕਰੂ, ਨਾਲੇ ਉਹ ਖੁਸ਼ ਰਹਿੰਦੀ ਆ।
ਹੂੰ
ਨਾਲੇ ਕਹਿੰਦਾ ਜੀ, ਕਹਿੰਦੀ ਵੀ ਉਹ ਤਾਂ ਠੀਕ, ਹਾਂ ਕਹਿੰਦੀ ਉਹ ਤਾਂ ਠੀਕ ਹੈ, ਪਰ ਹੁਣ ਫਸ ਗਏ ਗੋਇਲ ਸਾਹਿਬ ਵੀ ਗੋਡੇ ਤਾਂ ਉਵੇਂ ਹੀ ਨੇ, ਹਾਲ ਉਹੀ ਆ, ਵੱਧ ਰਿਹਾ ਉਲਟਾ ਬਲਕਿ।
ਉੜਿਆ ਉੜਿਆ ਜਿਹਾ ਫਿਰਿਆ ਰਹਿੰਦਾ ਬੰਦਾ। ਹਾਂ
ਤੇ ਕਿਉਂ ਅਫੀਮ ਖਾ ਲਈ ਉਹਨਾਂ ਨੇ, ਉਹ ਥੋੜ੍ਹਾ ਸਰੀਰ ਤਕੜਾ ਹੋ ਗਿਆ,
ਹੂੰ
ਹੂੰ।
ਉਹ ਜ਼ਿਆਦਾ ਭੱਜ ਨੱਠ ਕਰ ਲਈ, ਉਹ ਅੰਦਰ ਉਹੀ ਚੀਜ਼ ਖਰਾਬ ਹੋ ਰਹੀ ਆ,
ਹੂੰ
ਅੱਛਾ।
ਅੰਦਰ ਹਾਰਟ 'ਤੇ ਅਸਰ ਪੈ ਰਿਹਾ, ਨਰਵ ਸਿਸਟਮ 'ਤੇ,
ਜੀ।
ਹੂੰ
ਤੇ ਉਹ ਇਸ ਕਰਕੇ ਫਿਰ ਉਹਨਾਂ ਦੀ ਛਡਾਉਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਔਰ ਅੱਜ ਤੁਸੀਂ ਇਹ ਬਹੁਤ ਵਧੀਆ ਸਵਾਲ ਕੀਤਾ।
ਜੀ।
ਇਹ ਜਿਹੜੀ ਅਫੀਮ ਦਾ ਪੰਗਾ ਪੈਂਦਾ ਨਾ ਜੀ, ਉਹਨਾਂ ਲੋਕਾਂ ਨੂੰ ਵੀ ਪੈਂਦਾ ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਆ।
ਹਾਂਜੀ।
ਹੂੰ
ਉਹ ਆਪਣੇ ਉਹਨਾਂ ਨੂੰ ਨਾਲ ਦਾ ਕਹਿ ਦਿੰਦਾ ਕੋਈ ਨਹੀਂ ਯਾਰ ਮੈਨੂੰ ਇੰਨੇ ਸਾਲ ਹੋ ਗਏ, ਮੈਂ ਤਾਂ ਇੰਨੀ ਕੁ ਲੈ ਲੈਂਦਾ, ਸ਼ੂਗਰ ਠੀਕ
ਹੂੰ ਆ ਮੈਨੂੰ ਇਹ ਵੀ ਕਹਿੰਦੇ ਹੁੰਦੇ, ਮੈਂ ਤਾਂ ਮੈਨੂੰ ਤਾਂ ਇੰਨੇ ਸਾਲ ਹੋ ਗਏ
ਸ਼ੂਗਰ ਠੀਕ ਹੋ ਜਾਂਦੀ ਹੈ, ਖੂਨ ਪਤਲਾ ਰਹਿੰਦਾ ਤੁਹਾਡਾ।
ਹਾਂ ਲੱਗੀ ਨਹੀਂ।
ਖਾਂਦੇ ਨੂੰ, ਮੈਨੂੰ ਤਾਂ ਲੱਗੀ ਨਹੀਂ।
ਹਾਂ ਭਾਈ ਚੰਗੀ ਗੱਲ ਹੈ, ਤੈਨੂੰ ਨਹੀਂ ਲੱਗੀ। ਉਹ ਸੁਣਨ ਵਾਲਾ ਵੀ ਕਹਿੰਦਾ ਕਮਾਲ ਹੈ ਯਾਰ, ਤੈਨੂੰ ਨਹੀਂ ਲੱਗੀ ਮੈਨੂੰ ਕਿਵੇਂ ਲੱਗ ਜੂ, ਵੀ ਕਮਲਿਆ ਵੀਹ ਸਾਲ ਤੋਂ ਤੈਨੂੰ ਆਪ ਦੱਸੀ ਜਾਂਦਾ ਹੈ।
ਮੈਨੂੰ ਕਿੱਦਾਂ ਲੱਗ ਆਪ ਨੂੰ ਹੋ ਗਿਆ।
ਮਤਲਬ ਕਹਿਣ ਦਾ ਵੀ ਉਹ ਜਿਹੜੀ ਅਫੀਮ ਉਹ ਲੈਣ ਲੱਗ ਜਾਂਦੇ ਆ, ਉਹ ਸ਼ੂਗਰ ਤਾਂ ਡਾਊਨ ਨਹੀਂ, ਉਲਟਾ ਤੁਸੀਂ ਅੱਜ ਮੈਂ ਤੁਹਾਡੇ ਸ਼ੋਅ 'ਚ ਇੱਕ ਗੱਲ ਦੱਸ ਦੇਵਾਂ, ਜਿਹੜੀ ਅਫੀਮ ਹੈ ਇਹ ਸ਼ੂਗਰ ਦੇ ਵਿੱਚ ਬਹੁਤ ਨੁਕਸਾਨ ਕਰਦੀ ਹੈ,
ਹੂੰ ਅੱਛਾ, ਨੁਕਸਾਨ
ਓ ਦੇਖੋ ਕਿੱਡਾ ਕਿੰਨੀ ਵੱਡੀ ਗੱਲ ਤੁਸੀਂ ਦੱਸੀ ਅੱਜ, ਜਿਹੜੀ ਕਿਸੇ ਨੂੰ ਨਹੀਂ ਪਤਾ ਹੈਗੀ, ਹਨਾ।
ਬਹੁਤ ਬੜਾ ਨੁਕਸਾਨ ਕਰਦੀ ਨਹੀਂ ਪਤਾ। ਔਰ ਇੱਕ ਸ਼ਰਾਬ ਤੇ ਜਿਹੜੀ ਸ਼ਰਾਬ ਹੈ ਔਰ ਇੱਕ ਇਹ ਅਫੀਮ ਹੈ,
ਹਾਂਜੀ।
ਹੂੰ
ਇਹ ਦੋ ਨਸ਼ੇ ਤਾਂ ਮੈਂ ਕਹਿੰਦਾ ਹੁੰਦਾ ਕਿ ਜੇ ਤੁਹਾਨੂੰ ਸ਼ੂਗਰ ਹੋ ਗਈ ਉੱਦਣ ਹੀ ਬਾਬਾ ਨਾਨਕ ਦੇ ਦੇਹਲੀ 'ਤੇ ਜਾ ਕੇ ਬਹਿ ਜਾਓ ਵੀ ਰੱਬਾ ਮੇਰੀ ਮਦਦ ਕਰ, ਮੈਂ ਨਹੀਂ ਇਹ ਮੁੜ ਕੇ ਕਰਨਾ।
ਹੂੰ
ਕਿਉਂਕਿ ਉਹ ਐਡਾ ਵੱਡਾ ਬਖਸ਼ਣਹਾਰ ਹੈ ਜੀ, ਬਖਸ਼ ਲੈਂਦਾ ਉਹ, ਐਸੀ ਗੱਲ ਨਹੀਂ।
ਹੂੰ
ਗਲਤੀਆਂ ਇਨਸਾਨ ਪੁਤਲਾ ਗਲਤੀਆਂ ਦਾ।
ਹੂੰ
ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਵੀ ਚੰਡੀਗੜ੍ਹ ਦੇ ਨੇੜੇ ਸਭ ਤੋਂ ਵੱਡਾ ਸਥਾਨ ਹੈ ਨਾੜਾ ਸਾਹਿਬ, ਨਾੜਾ ਸਾਹਿਬ ਚਲੇ ਜਾਓ, ਉਹ ਤੋਂ ਬਾਅਦ
ਹੂੰ।
ਹਾਂ, ਸਿੰਘ ਸ਼ਹੀਦਾਂ ਗੁਰਦੁਆਰਾ ਜੀ, ਅੰਬ ਸਾਹਿਬ।
ਮੇਰੇ ਕੋਲ ਆ ਜਾਓ। ਹਾਂ, ਬੜੀ ਵੱਡੀ ਗੱਲ ਹੈ ਜੀ, ਬੜੀ ਵੱਡੀ ਗੱਲ ਹੈ।
ਹਾਂ, ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ, ਇੱਕ ਪਰਿਵਾਰ ਦਾ ਬੱਚਾ ਸਿੱਧਾ ਹੀ ਨਹੀਂ ਸੀ ਹੋ ਰਿਹਾ ਕਿਸੇ ਲੋਟ, ਸਿੱਧਾ ਹੀ ਨਹੀਂ ਸੀ ਹੋ ਰਿਹਾ।
ਹੂੰ
ਤੇਈ ਚੌਵੀ ਕਿੱਲੇ ਜ਼ਮੀਨ ਸ਼ਾਇਦ ਜ਼ਿਆਦਾ ਸੀ, ਦੋ ਤਿੰਨ ਕਿੱਲੇ ਰਹਿ ਗਈ, ਵਿਕ ਗਈ ਸਾਰੀ, ਅੰਮ੍ਰਿਤਸਰ ਦੇ ਨੇੜੇ ਦਾ ਸੀਗਾ।
ਹਾਂ।
ਹੂੰ ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਐਂ ਕਰ, ਤੈਨੂੰ ਜੇ ਔਖਾ ਲੱਗਦਾ ਆਪਣਾ ਡਰਾਈਵਰ ਭੇਜਦੇ ਹਾਂ, ਗੱਡੀ 'ਚ ਬੈਠ, ਤੂੰ ਨਾਡਾ ਸਾਹਿਬ ਜਾ ਕੇ ਆ। ਮੈਨੂੰ ਵਿਸ਼ਵਾਸ ਹੈ ਜੀ ਉੱਥੇ, ਬਹੁਤ ਜ਼ਿਆਦਾ ਵਿਸ਼ਵਾਸ ਹੈ।
ਹੂੰ
ਜੀ।
ਉੱਥੇ ਜਦੋਂ ਗਏ ਉਹ, ਉੱਥੇ ਸਿੰਘ ਸਾਹਿਬ ਹੈਗੇ ਨੇ ਸਾਡੇ ਜਾਣਕਾਰ, ਮੈਂ ਉਹਨਾਂ ਦੀ ਡਿਊਟੀ ਲਾਈ ਹੋਈ ਹੈ। ਉਹਨਾਂ ਨੇ ਜੀ ਉਹਨਾਂ ਨੂੰ ਚੰਗੀ ਤਰ੍ਹਾਂ ਉੱਥੇ ਅਰਦਾਸ ਕਰਾਈ, ਸਭ ਕੁਛ ਕੀਤਾ। ਉਸ ਤੋਂ ਬਾਅਦ ਜੀ ਉਹ ਨੀਵੇਂ ਹੋ ਕੇ ਜਦ ਮੇਰੇ ਕੋਲ ਪਹੁੰਚੇ, ਕਿਉਂਕਿ ਬਾਬੇ ਦੇ ਦਰ ਜਾ ਕੇ ਤਾਂ ਮਨ ਨੀਵਾਂ ਹੋ ਹੀ ਜਾਂਦਾ,
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਜਦੋਂ ਮੁੜ ਕੇ ਉਹ ਮੇਰੇ ਕੋਲ ਪਹੁੰਚੇ, ਫਿਰ ਅਸੀਂ ਜ਼ਮੀਨ 'ਤੇ ਬੈਠੇ ਜੀ ਨੀਚੇ, ਫਰ ਇਹੋ ਜਿਹਾ ਮੇਰੇ ਸੋਫਾ ਲੱਗਿਆ, ਉਹ ਤੋਂ ਵੀ ਥੱਲੇ ਅਸੀਂ ਜ਼ਮੀਨ 'ਤੇ ਬੈਠ ਕੇ ਉਹਨਾਂ ਨਾਲ ਗੱਲਬਾਤ ਕੀਤੀ ਜੀ।
ਹਾਂ,
ਅੱਜ ਉਸ ਮੁੰਡੇ ਨੂੰ ਛੇ ਮਹੀਨੇ ਹੋ ਗਏ, ਨਸ਼ਾ ਨਹੀਂ ਕੀਤਾ ਉਹਨੇ।
ਵੈਰੀ ਗੁੱਡ
ਇਹ ਗੱਲਾਂ ਐਵੇਂ ਨਹੀਂ ਬਣੀਆਂ ਹੋਈਆਂ ਜੀ। ਜਿੱਥੇ ਦਵਾਈ ਕੰਮ ਕਰਦੀ ਹੈ ਉੱਥੇ ਆਸ਼ੀਰਵਾਦ ਵੀ ਕੰਮ ਕਰਦੇ ਨੇ।
ਜੀ।
ਕੰਮ ਕਰਦਾ ਹੈ।
ਜੇ ਤੁਸੀਂ ਕਿਤੇ ਬਾਬਾ ਜੀ ਦੀ ਰਜ਼ਾ 'ਚ ਬਹਿ ਕੇ ਕਰ ਲਓ ਤਾਂ ਸਵਾਹ ਦੀ ਚੁਟਕੀ ਵੀ ਕੰਮ ਕਰ ਜਾਂਦੀ ਹੈ,
ਹੂੰ
ਬਿਲਕੁਲ।
ਐਸੀ ਕੋਈ ਗੱਲ ਨਹੀਂ। ਪਰ ਇਹ ਜਿਹੜੀਆਂ ਦਵਾਈਆਂ ਨੇ ਇਹ ਜੈਕ ਦਾ ਕੰਮ ਕਰਦੀਆਂ ਨੇ। ਔਰ ਤੁਸੀਂ ਜਿਹੜਾ ਅਫੀਮ ਦੀ ਗੱਲ ਕੀਤੀ ਸੀ,
ਹੂੰ
ਜੀ।
ਉਹ ਸੱਚਮੁੱਚ ਬਾਨੋ ਜੀ ਉਹ ਬਹੁਤ ਹੀ ਬੈਡ ਇਫੈਕਟ ਕਰਦੀ ਹੈ। ਜਦੋਂ ਤੁਹਾਨੂੰ ਕੋਈ ਵੀ ਬਿਮਾਰੀ ਹੋ ਜਾਏ, ਚਾਹੇ ਹਾਰਟ, ਬ੍ਰੇਨ, ਲੀਵਰ ਦੀ ਕੋਈ ਵੀ ਬਿਮਾਰੀ ਹੋ ਜਾਏ, ਤਾਂ ਅਫੀਮ ਵਰਗੇ ਨਸ਼ੇ ਨੂੰ, ਸ਼ਰਾਬ ਵਰਗੇ ਨਸ਼ੇ ਨੂੰ ਉਸੇ ਦਿਨ ਕੋਸ਼ਿਸ਼ ਕਰੋ ਵੀ ਕਿਸੇ ਤਰ੍ਹਾਂ ਹੌਲੀ ਹੌਲੀ ਗਲੋਂ ਲਾਹਿਆ ਜਾਵੇ। ਨਹੀਂ ਹੁੰਦਾ ਤਾਂ ਮੇਰੀ ਇੱਕ ਵਾਰੀ ਮਦਦ ਲੈ ਲਿਓ, ਹੈਲਪ ਲੈ ਲਿਓ, ਜਾਂ ਤੁਸੀਂ ਇਹ ਕਹਿ ਲਓ ਕਿ ਮੇਰੇ ਨਾਲ ਡਿਸਕਸ ਕਰ ਲਿਓ, ਤਾਂ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਅਸੀਂ ਦੱਸ ਦਿੰਦੇ ਹਾਂ ਜਿਹੜਾ
ਜੀ।
ਜ਼ਰੂਰ ਨਿਕਲੋ
ਘਰ 'ਚ ਪਿਆ।
ਹਾਂਜੀ।
ਜੀ ਜੀ।
ਜੇ ਬੰਦਾ ਕਿੱਕਰ ਦੇ ਤੁੱਕਿਆਂ ਦਾ ਪਾਊਡਰ ਬਣਾ ਕੇ ਖਾਂਦਾ ਰਹੇ ਨਾ ਜੀ, ਤਕੜਾ ਰਹਿੰਦਾ ਸਰੀਰ।
ਹੂੰ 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 ਹਾਂ,
ਆਹੀ ਦੇਖ ਰਹੀ ਸੀ ਆ ਕਿੱਕਰ ਦਾ ਪਾਊਡਰ, ਇਹਦੇ ਬਾਰੇ ਵੀ ਥੋੜੀ ਅਸੀਂ ਡਿਟੇਲ ਚ ਚਾਹਾਂਗੇ ਹਨਾ, ਤੁਸੀਂ ਸਾਨੂੰ ਦੱਸੋ।
ਹਾਂ, ਇਹ ਨਾ ਜੀ,
ਇਹਦਾ ਗੋਇਲ ਸਾਹਿਬ ਅੱਗੇ ਪਹਿਲਾਂ ਇਹ ਵੀ ਹੁੰਦਾ ਵੀ ਤੁੱਕਿਆਂ ਦਾ ਅਚਾਰ ਪਾਉਂਦੇ ਹੁੰਦੇ ਸੀ,
ਹਾਂ
ਹਾਂਜੀ, ਪਾਉਂਦੇ ਹੁੰਦੇ ਸੀ।
ਹਨਾ?
ਹਾਂਜੀ।
ਪਾਉਂਦੇ ਸੀ ਜੀ, ਨਾਲੇ ਮੂੰਹ ਸਵਾਦ, ਨਾਲੇ ਰਿਸ਼ਤੇਦਾਰ ਆਇਆ ਹੋਇਆ ਰੋਟੀ ਸਬਜ਼ੀ 'ਚ ਨੁਕਸ ਨਹੀਂ ਤੀ ਕੱਢਦਾ, ਉਹ
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਛੇਤੀ ਕਿਤੇ
ਹਾਂਜੀ।
ਚਾਰ ਹੀ ਖਾਈ ਜਾਂਦਾ
ਉਹਦਾ ਹੀ ਅਸਰ, ਉਹਦਾ
<laughs>
ਵੀ ਸਵਾਦ ਲੱਗਦੀ ਆ, ਹੈਨਾ।
ਅਸਰ ਰਹਿੰਦਾ ਸੀ। ਨਹੀਂ, ਉਹ ਦਾਤਣਾ ਕਰਦੇ ਸੀ ਜੀ, ਕਿੱਕਰ ਤਾਂ
ਹਾਂਜੀ।
ਹਾਂ, ਔਰ ਕਿੱਕਰ ਦੀ ਦਾਤਣ ਜੀ।
ਕਿੱਕਰ ਤਾਂ। ਹੂੰ
ਹੁਣ ਇਹ ਕੀ ਕੀਤਾ ਸੀ, ਕਿੱਕਰ ਦਾ ਪੰਚਾਂਗ ਬਣਾਇਆ।
ਹੂੰ
ਜੀ।
ਪੰਚਾਂਗ ਮਤਲਬ ਕਿੱਕਰ ਦੀ ਜੜ, ਤਣਾ, ਸੱਕ, ਪੱਤੇ, ਫੁੱਲ, ਫਲ, ਉਹ ਸਾਰੇ ਲੈ ਕੇ ਇੱਕ ਉਹਨੂੰ ਡਰਾਈ ਕਰ ਲਈਦਾ, ਪੂਰੀ ਕਿੱਕਰ ਦਾ ਪੰਚਾਂਗ ਉਹਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਦਾ, ਔਰ
ਹੂੰ ਹੂੰ ਹੂੰ
ਜੀ।
ਇੰਨਾ ਡੀਸੈਂਟ ਪਾਊਡਰ ਬਣਦਾ ਜੀ ਇਹ।
ਹੂੰ ਹੂੰ
ਔਰ ਅਸੀਂ ਸਾਡੇ ਬਹੁਤ ਸਾਰੇ ਜਿਹੜੇ ਫੋਰਨ 'ਚ ਬੈਠੇ ਮਿੱਤਰ ਨੇ, ਉਹ ਵੀ ਉਹਨਾਂ ਨੇ ਤਾਂ ਅੰਗਰੇਜ਼ਾਂ ਨੂੰ ਵੀ ਲਾਤਾ, ਉਹਨਾਂ ਨੂੰ ਵੀ ਦੱਸਦੇ ਕਰ, ਉਹ ਜਦ ਕਰਦੇ ਉਹਨਾਂ ਨੂੰ ਲੱਗਦਾ ਇਹ ਆਪਕੇ ਇੰਡੀਆ ਕਾ ਬਹੁਤ ਕਮਾਲ ਕਾ ਹੈ, ਕਿਆ ਹੈ ਇਹ।
ਅੱਛਾ। ਹਾਂ, ਬਿਲਕੁਲ ਬਿਲਕੁਲ।
ਉਹ ਫਿਰ ਉਹਨੂੰ ਦੱਸਦੇ ਕਿੱਕਰ, ਬਬੂਲ ਹੈ, ਫਿਰ ਉਹ ਬਬੂਲ।
ਹਾਂ ਹਾਂ।
ਅੱਛਾ, ਇਹਦਾ ਕੀ ਹੈ ਜੀ, ਅਸੀਂ ਡਾਇਰੈਕਟ ਪਾਊਡਰ ਦਿੱਤਾ, ਅਸੀਂ ਉਹ ਕੰਮ ਨਹੀਂ ਕਰਦੇ ਜੀ ਜਿਵੇਂ ਬਬੂਲ ਪੇਸਟ ਆ ਗਿਆ, ਫਲਾਣਾ ਆ ਗਿਆ, ਉਹ 'ਚ ਐਸੈਂਸ ਪਾਏ ਨੇ, ਕੁਛ ਨਹੀਂ ਪਤਾ ਲੱਗਦਾ, ਸਮੈਲ ਆਈ ਜਾਂਦੀ ਆ,
ਹੂੰ ਅੱਛਾ। ਹੂੰ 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 ਹੂੰ
ਹੂੰ ਹੂੰ ਹੂੰ।
ਰਿਜ਼ਲਟ ਨਹੀਂ। ਇਹਦਾ ਬਬੂਲ ਦਾ ਅਸੀਂ ਪਾਊਡਰ ਪਲੇਨ ਬਣਾਇਆ, ਇਹਨੂੰ ਤੁਸੀਂ ਐ ਦੰਦਾਂ 'ਤੇ ਮਲੋ, ਬਰੱਸ਼ ਕਰ ਲਓ ਉੱਪਰੋਂ ਦੰਦਾਂ 'ਚ ਪਾ ਕੇ ਨਾ ਜੀ, ਬਰੱਸ਼ ਤੇ ਪਾ ਲਓ ਮਟਰ ਦੇ ਦਾਣੇ ਜਿੰਨਾ, ਤੁਸੀਂ ਬਰੱਸ਼ ਕਰੋ, ਤੁਹਾਨੂੰ ਐਂ ਲੱਗੂ ਦਾਤਣ ਕਰ ਰਹੇ ਆ ਪੁਰਾਣੇ ਮਾਡਲ ਦੀ,
ਹੂੰ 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 ਹੂੰ
ਜੀ।
ਹੈ ਜੀ। ਉਸ ਤੋਂ ਬਾਅਦ ਇਹਨੂੰ ਜੇ ਖਾਣਾ ਸ਼ੁਰੂ ਕਰ ਦੋ ਤੁਸੀਂ, ਰੋਜ਼ ਰਾਤ ਨੂੰ ਪਾਣੀ 'ਚ ਰੱਖ ਦਿਓ ਇੱਕ ਚਮਚਾ ਘੋਲ ਕੇ, ਸਵੇਰੇ ਉਹ ਪਾਣੀ ਪੀ ਲਓ ਛਾਣ ਕੇ, ਤੁਸੀਂ ਕਹੋਗੇ ਕਮਾਲ ਦੀ ਐਨਰਜੀ ਹੈ।
ਹੂੰ। ਨਹੀਂ, ਇਹ ਡਾਈਜੈਸਟਿਵ ਸਿਸਟਮ ਨੂੰ ਠੀਕ ਕਰਦਾ ਜਾਂ?
ਸਭ ਤੋਂ ਬੈਸਟ ਇਹ ਨਾ ਜੀ ਬੀਰਜ ਵਰਧਕ।
ਓਕੇ।
ਗ੍ਰੰਥ 'ਚ ਲਿਖਿਆ ਗਿਆ ਕਿ ਕਿੱਕਰ ਪੰਚ ਕਿੱਕਰ ਫਲੀ ਜਿਹੜੀ ਆ, ਬਬੂਲ ਦੀ ਫਲੀ ਜਿਹੜੀ ਹੈਗੀ ਆ, ਉਹ ਮਤਲਬ ਵੀਰਯ ਸ਼ੋਧਨ ਹੈ, ਉਹ ਸਾਡੇ ਬੀਰਜ ਦਾ ਸ਼ੋਧਨ ਕਰਦਾ।
ਹੂੰ ਹੂੰ। ਓਕੇ ਓਕੇ। ਹੂੰ
ਔਰ ਜਿਸ ਇਨਸਾਨ ਦੀ ਬਾਡੀ ਦੇ ਵਿੱਚ, ਚਾਹੇ ਉਹ ਮੇਰੀ ਭੈਣ ਹੈ ਚਾਹੇ ਮੇਰਾ ਭਰਾ, ਜਿਸ ਦੋਨਾਂ ਦੇ ਵਿੱਚ ਹੁੰਦੀ ਹੈ ਇਹ ਚੀਜ਼, ਜਿਸ ਇਨਸਾਨ ਦੀ ਬਾਡੀ ਦੇ ਵਿੱਚ ਬੀਰਜ ਸਟਰੋਂਗ ਹੈ, ਉਹ ਇਨਸਾਨ ਤੋਂ ਬੜਾ ਬਲਵਾਨ ਦੁਨੀਆ 'ਚ ਕੋਈ ਨਹੀਂ ਹੈਗਾ। ਇਸ ਕਰਕੇ ਜਿਹੜਾ ਕਿੱਕਰ ਦੇ ਤੁੱਕੇ ਨੇ, ਕਿਸੇ ਗਰੀਬ ਨੂੰ ਸੌ ਦੋ ਸੌ ਰੁਪਇਆ ਦੇ ਕੇ ਝੋਲਾ ਭਰਵਾ ਲਿਆ ਕਰੋ, ਘਰੇ ਲਿਆ ਕੇ ਬੈੱਡ ਦੇ ਥੱਲੇ ਸੁੱਟ ਦਿਆ ਕਰੋ, ਸੁੱਕੀ ਜਾਣਗੇ ਪਏ।
ਹੂੰ
ਜਦੋਂ ਸੁੱਕ ਕੇ ਕੱਢ ਕੇ ਦੋ ਤਿੰਨ ਹਫ਼ਤਿਆਂ 'ਚੋਂ ਕਰੰਗ ਵਰਗੇ ਹੋ ਜਾਂਦੇ ਨੇ।
ਹੂੰ। ਅੱਛਾ।
ਚੰਗੀ ਤਰ੍ਹਾਂ ਮੁਸਲੀ 'ਚ ਕੁੱਟ ਕੱਟ ਕੇ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ ਔਰ ਘਰੇ ਬਣਾਓ, ਘਰੇ ਖਾਓ।
ਹੂੰ। ਘਰ ਤਾਂ ਜਿਹੜਾ ਬਣਾ ਲਾਂਗੇ, ਇਹਦੇ ਵਿੱਚ ਕੀ ਹੁੰਦਾ ਨਾ, ਇਹਦੇ 'ਚ ਹੁਣ ਤੁਸੀਂ ਕੁਝ ਹੋਰ ਵੀ ਪਾਇਆ ਹੋਣਾ, ਇਹ ਰਹਿ ਸਕਦਾ ਕਿੰਨੀ ਦੇਰ?
ਹਾਂ। ਬਿਲਕੁਲ।
ਨਾ ਜੀ ਨਾ, ਇਹ ਇਹ ਆਪਦੇ ਆਪ 'ਚ ਹੀ ਰਹਿਣ ਵਾਲੀ ਚੀਜ਼ ਆ।
ਹਾਂ।
ਜੀ।
ਓਕੇ।
ਆ ਕਿੱਕਰਾਂ ਤਾਂ ਸੁੱਕੀਆਂ ਹੋਈਆਂ ਵੀ ਕੰਮ ਕਰੀ ਜਾਂਦੀਆਂ ਨੇ।
ਹਾਂ, ਨਹੀਂ
ਤੇ
ਪਰ ਇਹ ਸਾਨੂੰ ਕਿੱਕਰਾਂ ਕਿੱਥੇ ਲੱਭਣੀਆਂ, ਸਾਨੂੰ ਤਾਂ ਤੁਸੀਂ ਆ ਈਜ਼ੀ ਕਰਤਾ ਹਨਾ, ਹੁਣ ਅਸੀਂ
ਤੁਹਾਡੇ ਥ- ਹਾਂ ਹਾਂ ਹਾਂ,
ਹਾਂ
ਆਪ ਹੀ ਆਪਣੇ ਬੈਗ 'ਚ ਰੱਖ ਲੈਣਾ ਜਿੱਥੇ ਵੀ
ਬਿਲਕੁਲ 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 ਬਿਲਕੁਲ।
ਬਿਲਕੁਲ, ਇਹ
ਸਾਨੂੰ।
ਹੂੰ ਹੂੰ
ਸਭ ਤੋਂ ਬੈਸਟ ਹੈ ਜੀ। ਤੁਹਾਡਾ ਬ੍ਰੇਨ ਸ਼ਾਰਪ ਕਰਦਾ। ਜਿਵੇਂ ਹੁਣ ਨਸ਼ਾ ਕਰਨ ਵਾਲੇ ਲੋਕ ਆ, ਅਸੀਂ ਉਹਨਾਂ ਨੂੰ ਵੀ ਦਿੰਦੇ ਹਾਂ,
ਹੂੰ
ਜੀ।
ਡਾਇਬੀਟਿਕ ਪੇਸ਼ੈਂਟ ਆ ਉਹਨੂੰ ਵੀ ਦਿੰਦੇ ਹਾਂ, ਗੋਡਿਆਂ ਦਾ ਪੇਸ਼ੈਂਟ ਆ ਉਹਨੂੰ।
ਹੂੰ
ਅਸੀਂ ਉਹ ਚੀਜ਼ਾਂ ਬਣਾਈਆਂ ਨੇ ਜੀ ਜਿਹੜੀਆਂ ਸਾਰਿਆਂ ਦੇ ਕੰਮ ਆਉਂਦੀਆਂ ਨੇ ਔਰ ਔਰ ਹਰੇਕ ਪੇਸ਼ੈਂਟ ਨੂੰ ਇਹਦੇ ਨਾਲ ਤਾਕਤ, ਐਨਰਜੀ ਆਉਂਦੀ ਹੈ।
ਹੂੰ
ਕਈ ਤਾਂ ਮੇਰੇ ਤੋਂ ਮੰਗ ਕੇ ਲੈਂਦੇ, ਅਸੀਂ ਭੁੱਲ ਜਾਂਦੇ ਹਾਂ, ਉਹ ਕਹਿਣਗੇ ਗੋਇਲ ਸਾਹਿਬ ਕਿੱਕਰਾਂ ਦੇ ਤੁੱਕਿਆਂ ਦਾ ਪਾਊਡਰ ਵੀ ਦੇ ਦਿਓ, ਹੈ ਨਾ, ਅਸੀਂ ਦਿੰਦੇ ਹਾਂ।
ਹੂੰ ਹੂੰ ਹੂੰ।
ਅਤੇ ਇਹ ਇਹ ਬੜੀ ਵੱਡੀ ਗੱਲ ਹੈ ਜੀ। ਅਤੇ ਇਹ ਇਹਦੇ ਬਾਰੇ ਜਿੰਨੀ ਚਰਚਾ ਕੀਤੀ ਜਾਵੇ ਉਨੀ ਥੋੜ੍ਹੀ।
ਇਹ ਇਹਦਾ ਨਾ ਗੋਇਲ ਸਾਹਿਬ, ਇੱਕ ਜ਼ਰੂਰ ਹੁਣ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇੱਕ ਮੈਸੇਜ ਤੁਸੀਂ ਇਹ ਵੀ ਜ਼ਰੂਰ ਦਿਆ ਕਰੋ ਨਾਲ ਦੀ ਨਾਲ ਕਿ ਜਿੰਨੇ ਇਹ ਦਰਖਤ ਨੇ ਹਨਾ, ਜਿੰਨੇ ਇਹ ਦਰਖਤ ਨੇ ਨਿੰਮ ਦਾ, ਕਿੱਕਰ ਦਾ, ਜਾਮਣ ਦਾ, ਇਹ ਲੋਕਾਂ ਨੂੰ ਅਪੀਲ ਵੀ ਕਰ ਦਿਓ ਕਿ ਇਹ ਲਾਇਆ ਕਰੋ, ਇਹ ਘਟਦੇ ਜਾਂਦੇ,
ਬਿਲਕੁਲ।
ਹਾਂ,
ਘਟਦੇ ਵੀ ਜਾਂਦੇ ਆ ਤੇ ਲੋਕਾਂ ਲੋਕਾਂ ਨੂੰ ਨੌਲੇਜ ਵੀ ਨਹੀਂ ਆ ਹੁਣ।
ਲੱਭਦੇ ਹੀ ਨਹੀਂ। ਹਾਂ।
ਈਵਨ ਮੈਂ ਆਪਣੀ ਗੱਲ ਵੀ ਕਰਾਂ, ਜੇ ਮੈਨੂੰ ਕੋਈ ਪੁੱਛ ਲੇ ਵੀ ਆਹ ਕਾਹਦਾ ਪੇੜ ਆ, ਮੈਨੂੰ ਨਹੀਂ ਪਤਾ।
ਹੂੰ।
ਹੁਣ ਬੱਚਿਆਂ ਨੂੰ ਕਿੱਦਾਂ ਪਤਾ ਚੱਲਣੇ ਜੇ ਇਹ ਲੱਗਣਗੇ ਹੋਣਗੇ।
ਹਾਂ, ਉਹੀ ਉਹੀ ਗੱਲ।
ਮੈਂ ਤੁਹਾਨੂੰ ਦੱਸਦਾ ਜੀ, ਅੱਜ ਚਲੋ ਤੁਹਾਡੇ ਮਾਧਿਅਮ ਤੋਂ ਵੀ ਦਿੰਦੇ ਹਾਂ ਇਹ ਮੈਸੇਜ। ਅਸੀਂ ਅਕਸਰ ਮੈਂ ਲਵਾਏ ਨੇ ਇਹ ਪੇੜ, ਇੱਕ ਅਰਜੁਨ ਦਾ ਪੇੜ,
ਹੂੰ। ਜੀ।
ਹਾਂਜੀ।
ਹਾਂ, ਅਰਜਨ ਸ਼ਾਹ ਸ਼ਾਲ ਕਹਿੰਦੇ ਹੁੰਦੇ ਨਾ, ਅਰਜਨ ਸ਼ਾਲ।
ਇੱਕ ਇੱਕ ਅਰਜੁਨ, ਹਾਂ ਅਰਜੁਨ ਦਾ ਪੇੜ ਹੋ ਗਿਆ, ਹਾਰਟ ਲਈ ਬੈਸਟ ਆ, ਉਹਦਾ ਛਾਲ, ਇਹ ਹੁਣ ਲੋਕ ਅਵੇਅਰ ਹੋ ਗਏ।
ਹਾਂ ਹਾਂ। ਹੂੰ
ਫਿਰ ਇੱਕ ਉਸ ਤੋਂ ਬਾਅਦ ਆਮਲੇ ਦਾ ਪੇੜ,
ਹੂੰ
ਹਾਂਜੀ।
ਔਲਿਆਂ ਦਾ, ਫਿਰ ਇੱਕ ਹਰੜ ਦਾ ਪੇੜ,
ਜੀ।
ਹੂੰ।
ਇੱਕ ਬਹੇੜੇ ਦਾ ਪੇੜ ਹੈ।
ਹਾਂ, ਹਰੜ ਬਹੇੜੇ।
ਔਰ ਇਹ ਜਿਹੜੇ ਚਾਰ ਪੇੜ ਆ, ਇਹਨਾਂ ਦੇ ਵਿੱਚ ਪਰਮਾਤਮਾ ਦਾ ਵਾਸ ਹੈ ਜੀ।
ਹੂੰ ਹੂੰ
ਹੂੰ।
ਇਹ ਜੇ ਜਿਨ੍ਹਾਂ ਲੋਕਾਂ ਕੋਲੇ ਮੋਟਰ ਰੱਬ ਨੇ ਬਖਸ਼ੀ ਆ, ਖੇਤ ਬਖਸ਼ੇ ਨੇ, ਸਭ ਕੁਝ ਬਖਸ਼ਿਸ਼ ਕੀਤੀ ਹੋਈ ਆ,
ਹਾਂਜੀ।
ਹੂੰ।
ਉਹਨਾਂ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਦੀ ਮੋਟਰ ਤੇ ਇਹ ਚਾਰੇ ਪੇੜ ਲਾਓ।
ਬਹੁਤ ਵਧੀਆ ਗੱਲ, ਬਹੁਤ ਸੋਹਣੀ।
ਬਿਲਕੁਲ।
ਔਰ ਇਹ ਪੇੜ ਲਾ ਕੇ ਤੁਸੀਂ ਉਹ ਉਹ ਜਿਹੜਾ ਜਦੋਂ ਪੇੜ ਬੜੇ ਹੋ ਜਾਣ, ਤੁਸੀਂ ਸਾਡੇ WhatsApp 'ਤੇ ਸਾਨੂੰ ਫੋਟੋ ਭੇਜੋ। ਤੁਸੀਂ ਮੇਰੇ W W W dot Vaidwan dot com 'ਤੇ ਜਾ ਕੇ ਉੱਥੇ ਸਾਨੂੰ ਲਿੰਕ ਬਣਾ ਕੇ ਉੱਥੇ ਫੋਟੋ ਭੇਜੋ।
ਹੂੰ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸੂਰਾਪੁਰੀ ਸਾਹਿਬ, ਬਾਂਡੋ ਮੈਡਮ ਕਦੇ ਨਾ ਕਦੇ ਤੁਹਾਡੀ ਮੋਟਰ 'ਤੇ ਗੇੜਾ ਜ਼ਰੂਰ ਮਾਰਨਗੇ
ਜੀ ਜੀ ਜੀ।
ਜ਼ਰੂਰ ਆਵਾਂਗੇ ਜੀ, ਤੁਸੀਂ ਲਾਓ ਤੇ ਸਾਨੂੰ
ਉਹਨੂੰ ਦੇਖਣ ਵਾਸਤੇ।
ਹਾਂ
ਬਿਲਕੁਲ।
ਕਿਉਂਕਿ ਇਹਦੇ ਨਾਲ ਕੀ ਆ, ਕਿਉਂਕਿ ਇਹਨਾਂ ਨੇ ਤਾਂ ਸਾਰਾ ਦਿਨ ਪੰਜਾਬ 'ਚ ਘੁੰਮਣਾ, ਤੁਹਾਡੇ ਖੇਤਾਂ ਵਿੱਚੋਂ ਹੀ ਲੰਘਦੇ ਨੇ, ਕੀ ਪਤਾ ਕਦੋਂ ਫੋਨ ਆ ਜਾਵੇ ਵੀ ਮਿੱਤਰਾ ਤੇਰੀ ਮੋਟਰ ਦੇ ਬੂਟੇ ਬੜੇ ਵਧੀਆ ਹੈ, ਤੇ ਕੋਈ ਪਤਾ ਨਹੀਂ ਹੁੰਦਾ।
ਬਿਲਕੁਲ,
ਤੇ ਸੁਭਾਸ਼ ਗੋਇਲ ਨੂੰ ਤਾਂ ਜਦ ਮਰਜ਼ੀ ਬੁਲਾ ਲਈ। ਸੂਰਾਪੁਰੀ ਜੀ, ਬਹੁਤ ਵਧੀਆ ਲੱਗਿਆ ਤੁਸੀਂ ਟਾਈਮ ਕੱਢਿਆ ਅੱਜ, ਕਿਉਂਕਿ ਤੁਸੀਂ ਆਪਣੇ ਗੀਤਾਂ 'ਚ ਜ਼ਿਕਰ ਕੀਤਾ ਵੀ ਕਿਹਦੇ ਕੋਲੇ ਟਾਈਮ ਹੈ, ਟਾਈਮ ਤਾਂ ਕੱਢਣਾ ਹੀ ਪੈਂਦਾ, ਤੇ ਇਸ ਲਈ ਸਾਨੂੰ ਬਾਨੋ ਮੈਡਮ ਨੇ ਬੜਾ ਟਾਈਮ ਲਾਇਆ ਆਉਣ ਲਈ, ਬੜੇ ਦੇਰ ਬਾਅਦ ਸ਼ੋਅ ਤੇ ਆਏ ਨੇ। ਸਾਡੀ ਇੱਛਾ ਸੀ ਕਿ ਅਸੀਂ ਪਹਿਲਾਂ ਹੀ ਐਪੀਸੋਡ ਇਹਨਾਂ ਨਾਲ ਕਰਨਾ ਸੀਗਾ, ਪਰ ਇਹ ਸਾਨੂੰ ਲਾਰੇ ਲਾਉਂਦੇ ਆਏ ਲਾਉਂਦੇ ਆਏ, ਫਿਰ ਮੈਂ ਇੱਕ ਦਿਨ ਅੱਕੇ ਹੋਏ ਨੇ ਤੁਹਾਡਾ ਗੀਤ ਭੇਜਿਆ ਵੀ ਇਹ ਸੁਣੋ ਜੀ ਤੁਸੀਂ, ਫਿਰ ਇਹਨਾਂ ਨੇ ਟਾਈਮ ਕੱਢਿਆ, ਫਿਰ ਨਾਲ ਪਤਾ ਕੀ ਕਹਿੰਦੇ, ਫਿਰ ਸੂਰਾਪੁਰੀ ਜੀ ਨੂੰ ਮੈਂ ਬੁਲਾਓ ਤਾਂ ਹੀ ਆਉਂਗੀ।
ਸਹੀ ਗੱਲ ਹੈ।
ਤੇ ਇਸ ਲਈ ਤੁਹਾਡਾ ਬਹੁਤ ਬਹੁਤ ਸਤਿਕਾਰ ਹੈ ਜੀ, ਬਹੁਤ ਬਹੁਤ ਪਿਆਰ ਹੈ ਤੁਹਾਨੂੰ, ਔਰ ਸਾਡਾ ਤੁਹਾਨੂੰ ਅਸ਼ੀਰਵਾਦ ਵੀ ਰਹੂਗਾ ਕਿ ਤੁਸੀਂ ਹਰ ਵਕਤ ਐਂ ਚੜ੍ਹਦੀ ਕਲਾ 'ਚ ਰਹੋ, ਔਰ ਆਹ ਚੀਜ਼ਾਂ ਤੁਹਾਨੂੰ ਦਿਆਂਗੇ ਜਿਹੜੀਆਂ ਤੁਹਾਨੂੰ ਹਰ ਵਕਤ ਜਵਾਨ ਰੱਖਣ, ਲਾਲੀ ਬਣੀ ਰਹੇ। ਔਰ ਸਾਰਿਆਂ ਨੂੰ ਅੱਜ ਦੇ ਐਪੀਸੋਡ ਦੇ ਵਿੱਚ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਪਿਆਰੇ ਦੋਸਤੋ, Subhash Goyal health show ਨੂੰ ਜੀ ਪੰਜਾਬੀ ਚੈਨਲ ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਹਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਹੁਣ ਸਾਰੇ ਐਪੀਸੋਡ ਤੁਸੀਂ ਦੇਖ ਸਕਦੇ ਹੋ ਆਪਣੇ YouTube channel ਵੈਦਵਾਨ ਤੇ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਓ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਦਾਦਾ
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ, ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ਼੍ਰੀ ਅਕਾਲ। ਓਏ ਅੱਠ ਵਜੇ ਦਾ ਕਹਿ ਕੇ ਗਿਆਰਾਂ ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ ਐਕਸ ਪਲੱਸ ਮਰਦਾਨਾ ਕੋਰਸ, ਤੇ ਪਿਛਲੇ ਤੀਹ ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ।
ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ।